ਇੱਕ ਦੇਸ਼ ਤੇ ਇੱਕ ਮੰਡੀ ਜਿਹੜੇ ਉਹ ਪਹਿਲੇ ਤਿੰਨ ਖੇਤੀ ਕਾਨੂੰਨਾਂ 'ਚ ਲਿਆਉਣਾ ਚਾਹੁੰਦੇ ਸੀ, ਉਹ ਬਿਲਕੁਲ ਸਪਸ਼ਟ ਰੂਪ 'ਚ ਲੈ ਕੇ ਆਏ ਆ। ਇਹ ਤਿੰਨ ਖੇਤੀ ਕਾਨੂੰਨ ਲਾਗੂ ਕਰਨ ਦੀ ਜ਼ਿੰਮੇਵਾਰੀ ਹੁਣ ਉਹਨਾਂ ਨੇ ਸੂਬਾ ਸਰਕਾਰਾਂ ਨੂੰ ਦੇਤੀ ਆ, ਇਹ ਕਹਿ ਕੇ ਕਿ ਸੂਬਿਆਂ ਦਾ ਅਧਿਕਾਰ ਆ, ਪਰ ਲਾਗੂ ਉਵੇਂ ਕਰੋ ਜਿਵੇਂ ਅਸੀਂ ਚਾਹੁੰਦੇ ਆ। ਔਰ ਇਸੇ ਉਹਦੇ 'ਚ ਜਿਹੜੇ ਆਪਣੇ ਮਿਸ਼ਨ 'ਚ ਲਿਖਦੇ ਆ ਕਿ ਪਬਲਿਕ ਤੇ ਪ੍ਰਾਈਵੇਟ ਦੋਨਾਂ ਦਾ ਜਿਹੜਾ ਕੰਪੀਟੀਸ਼ਨ ਹੋਊਗਾ, ਉਹ APMC market ਦੇ ਵਿੱਚ ਹੋਏਗਾ, ਯਾਨੀ ਕਿ ਪ੍ਰਾਈਵੇਟ ਪਲੇਅਰ ਦਾ ਦਾਖਲਾ ਉੱਥੇ ਉਹਨਾਂ ਨੇ ਕਰਤਾ। ਔਰ ਇਹਦੇ 'ਚ ਹੀ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਮੈਕੈਨਿਜ਼ਮ ਲੈ ਕੇ ਆਉਣਾ to mitigate the uncertainties of market and price. ਇਹਦਾ ਮਤਲਬ ਕੋਈ ਫਿਕਸ ਪ੍ਰਾਈਸ ਜਿਹੜੀ ਆ ਉਹ ਨਹੀਂ ਹੋਊਗੀ, ਕੋਈ MSP ਜਿਹੜਾ ਹੈਗਾ ਉਹ ਨਹੀਂ ਆਊਗਾ। ਇਹ ਮੋਟੇ ਰੂਪ ਦੇ ਵਿੱਚ ਉਹਨਾਂ ਦਾ ਜਿਹੜਾ ਵਿਜ਼ਨ ਹੈਗਾ ਨੈਸ਼ਨਲ ਪਾਲਿਸੀ ਫਰੇਮਵਰਕ ਦਾ, ਉਹ ਇਹ ਹੈ ਕਿ ਇਹਦੇ 'ਚ ਉਹਨਾਂ ਨੇ ਬਿਲਕੁਲ ਲਿਖਿਆ ਕਿ ਜਿਹੜੇ ਸਾਈਲੋ, ਵੇਅਰ ਹਾਊਸ ਤੇ ਕੋਲਡ ਸਟੋਰੇਜ ਨੇ, ਇਹਨਾਂ ਨੂੰ ਮਾਰਕੀਟ ਯਾਰਡ ਦਾ ਸਟੇਟਸ ਦਿੱਤਾ ਜਾਵੇ। ਯਾਨੀ ਕਿ ਜਿਹੜੇ ਹੁਣ ਕਾਰਪੋਰੇਟ ਘਰਾਣੇ ਸਾਈਲੋ ਖੋਲ ਰਹੇ ਆ, ਜੇ ਉਹਨੂੰ ਮੰਡੀ ਮੰਨ ਲਿਆ ਜਾਊਗਾ, ਇਹਦੇ ਨਾਲ ਜਿਹੜਾ ਉਹ ਆੜਤ ਵਾਲਾ ਸਿਸਟਮ ਹੈਗਾ ਉਹ ਖਤਮ ਹੋਏਗਾ। ਰੂਰਲ ਡਿਵੈਲਪਮੈਂਟ ਫੰਡ ਜਿਹੜਾ ਹੈਗਾ, ਜਿਹੜੀਆਂ ਸਾਡੇ ਪਿੰਡਾਂ ਦੇ ਵਿਕਾਸ ਲਈ ਉਹ ਫੰਡ ਕੱਟਿਆ ਜਾਂਦਾ ਸੀਗਾ, ਉਹ ਖਤਮ ਹੋਏਗਾ ਔਰ ਵੱਡੀ ਪੱਧਰ ਤੇ ਜਿਹੜਾ ਰੁਜ਼ਗਾਰ ਹੈਗਾ ਮੰਡੀਆਂ 'ਚ ਖਤਮ ਹੋਏਗਾ। ਡਿਜੀਟਲ ਕਰ ਦੇਣਾ ਸਾਰਾ ਕੁਝ, ਕਿੱਥੇ ਕਿਹੜੀ ਚੀਜ਼ ਪੈਦਾ ਹੋਈ, ਉਹਦੀ ਕਿਸ ਤਰ੍ਹਾਂ ਦੀ ਗ੍ਰੇਡਿੰਗ ਆ, ਫਸਲ ਦੀ ਕੁਆਲਿਟੀ ਕਿਹੋ ਜਿਹੀ ਆ। ਹੁਣ ਜੇ ਕਿਤੇ ਕੁਆਲਿਟੀ ਪਸੰਦ ਨਹੀਂ ਆਉਂਦੀਗੀ, ਜਿਹੜਾ ਮਤਲਬ ਪ੍ਰਾਈਵੇਟ ਪਲੇਅਰ ਨੂੰ ਕੁਆਲਿਟੀ ਪਸੰਦ ਨਹੀਂ ਆਉਂਦੀਗੀ, ਅਨਾਜ ਦੀ ਕੁਆਲਿਟੀ ਘੱਟ ਮਾੜੀ ਹੋ ਗਈ, ਠੀਕ ਆ, ਉਸ ਅਨਾਜ ਦਾ ਕੀ ਬਣੂਗਾ?
ਕੀ ਲੱਗਦਾ ਇਹਨੂੰ ਲਾਗੂ ਕਰਨ ਦੀ ਫੁੱਲ ਫਲੈਜ ਪਾਵਰ ਪੰਜਾਬ ਸਰਕਾਰ ਕੋਲੇ ਹੈ? ਇਹਨੂੰ ਰੋਕ ਵੀ ਸਕਦੀ ਹੈ, ਰੱਦ ਵੀ ਕਰ ਸਕਦੀ ਹੈ ਪੰਜਾਬ ਸਰਕਾਰ ਕਿ ਅਸੀਂ ਨਹੀਂ ਲਾਗੂ ਕਰਨੀ ਇਹ?
WTO ਸਾਮਰਾਜੀ ਮੁਲਕਾਂ ਦੀ ਸੰਸਥਾ ਹੈਗੀ ਆ ਔਰ ਉਹਨਾਂ ਦੀ ਸੰਸਥਾ ਹੀ ਨਾਟੋ ਆ, ਉਹਨਾਂ ਦੀ ਸੰਸਥਾ ਹੀ ਜਿਹੜੀ ਹੈਗੀ ਆ UNO ਆ। ਔਰ ਜਿਹੜੀਆਂ ਜਿਹੜੀਆਂ ਮੁਲਕ ਦੀਆਂ ਸਰਕਾਰਾਂ ਕਾਰਪੋਰੇਟ ਦੇ ਖਿਲਾਫ ਗਈਆਂ, ਉੱਥੇ ਉੱਥੇ ਜਿਹੜੇ ਤਖਤਾ ਤੱਕ ਪਲਟਾਏ ਗਏ। ਕਿ ਨਰਿੰਦਰ ਮੋਦੀ ਤੋਂ ਜੇ ਅਸੀਂ ਕਹੀਏ ਵੀ ਨਰਿੰਦਰ ਮੋਦੀ ਇਹ ਕੰਮ ਕਰੂਗਾ ਪੋਲੇ ਪੈਰੀ ਜਾਂ ਪੰਜਾਬ ਸਰਕਾਰ ਕਰੂਗੀ, ਇਹਨਾਂ ਸਰਕਾਰਾਂ ਤੋਂ ਭਗਤ ਸਿੰਘ ਹੋਣ ਦੀ ਆਸ ਕਰਨਾ ਹੋਊਗਾ। ਕੇਂਦਰ ਸਰਕਾਰ ਨੇ ਤੇ ਇਹ ਵੀ ਕਿਹਾ, ਇਹ ਇਸੇ ਪਾਲਿਸੀ ਦੇ ਵਿੱਚ ਹੀ ਲਿਖਿਆ ਕਿ ਉਹਨਾਂ ਨੇ ਹਰ 6 ਮਹੀਨਿਆਂ ਬਾਅਦ ਜਿਹੜੇ ਇਹਨਾਂ ਰਿਫਾਰਮਸ ਨੂੰ ਲਾਗੂ ਕਰੂਗੀ ਸਰਕਾਰ, ਤਿੰਨ ਸੂਬਾ ਸਰਕਾਰਾਂ ਜਿਹੜੀਆਂ ਟੌਪ ਤੇ ਜਾਣਗੀਆਂ, ਕੇਂਦਰ ਦਾ ਖੇਤੀਬਾੜੀ ਮੰਤਰੀ ਹਰ 6 ਮਹੀਨਿਆਂ ਬਾਅਦ ਉਹ ਤਿੰਨ ਸਰਕਾਰਾਂ ਨੂੰ ਜਿਹੜਾ ਐਪਰੀਸੀਏਸ਼ਨ ਲੈਟਰ ਦੇਊਗਾ, ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਉਹ ਸਨਮਾਨਿਤ ਕਰੂਗਾ। ਹੁਣ ਉਹਨਾਂ ਨੇ ਇੱਕ ਯੂਨੀਫਾਈਡ ਲਾਇਸੈਂਸ ਕਰਤਾ ਕਿ ਤੁਸੀਂ ਜੇ ਫਰੀਦਕੋਟ ਲਾਇਸੈਂਸ ਬਣਾ ਲਿਆ ਤੇ ਥਰੂ ਆਊਟ ਇੰਡੀਆ ਜਿੱਥੋਂ ਮਰਜ਼ੀ ਵੇਚੋ, ਜਿੱਥੋਂ ਮਰਜ਼ੀ ਖਰੀਦੋ। ਯਾਨੀ ਕਿ ਉਹ ਇੱਕ ਜਿਹਨੂੰ ਕਹਿੰਦੇ ਇੱਕ ਦੇਸ਼ ਇੱਕ ਮੰਡੀ ਵਾਲੀ ਜਿਹੜੀ ਗੱਲ ਹੈਗੀ ਆ, ਉਹ ਯੂਨੀਫਾਈਡ ਲਾਇਸੈਂਸ ਵਾਲੀ ਗੱਲ ਜਿਹੜੀ ਆ ਇਹਦੇ ਤਹਿਤ ਜਿਹੜੀ ਉਹ ਲੈ ਆਏ ਹੈਗੇ ਆ।
ਕੇਂਦਰ ਵੱਲੋਂ ਰਾਜਾਂ ਨੂੰ ਖਰੜਾ ਭੇਜਿਆ ਗਿਆ ਪਹਿਲਾਂ ਵਾਲੇ ਤਿੰਨ ਖੇਤੀ ਕਾਨੂੰਨਾਂ ਦਾ ਕੁਝ ਨਾਮ ਬਦਲ ਕੇ ਲਾਗੂ ਕਰਵਾਉਣ ਲਈ, ਤੇ ਇਹ ਵੀ ਇੱਕ ਗੱਲ ਕਹੀ ਜਾ ਰਹੀ ਹੈ ਕਿ ਇਹ ਉਹਨਾਂ ਵਰਗੇ ਨਹੀਂ ਹੈ ਜਿਹੜੇ ਪਹਿਲਾਂ ਖੇਤੀ ਕਾਨੂੰਨ ਰੱਦ ਕਰਵਾਏ ਸੀ ਕਿਸਾਨਾਂ ਨੇ, ਉਹਨਾਂ ਵਰਗੇ ਨਹੀਂ ਹੈ। ਇਹਨਾਂ ਦੇ ਵਿੱਚ ਰਾਜਾਂ ਨੂੰ ਅਧਿਕਾਰ ਦਿੱਤਾ ਗਿਆ ਆਪਦੀ ਖੇਤੀ ਨੀਤੀ ਬਣਾਉਣ ਦਾ, ਕਿਉਂਕਿ ਜਿਹੜਾ ਖੇਤੀ ਵਿਸ਼ਾ ਹੈ ਉਹ ਰਾਜਾਂ ਦਾ ਹੁੰਦਾ। ਪਰ ਅਸਲ ਸੱਚਾਈ ਕੀ ਹੈ? ਕੀ ਇਹ ਉਹਨਾਂ ਦਾ ਹੀ ਕੋਈ ਨਵਾਂ ਰੂਪ ਹੈ ਉਹੀ ਜਾਂ ਉਹੀ ਕਾਨੂੰਨ ਨੇ? ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਕੋਲ ਖਰੜਾ ਵੀ ਮੌਜੂਦ ਆ ਜਿਹੜਾ ਆਇਆ ਕੇਂਦਰ ਸਰਕਾਰ ਵੱਲੋਂ ਸੂਬਿਆਂ ਨੂੰ, ਤੇ ਨਾਲ ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਵੀ ਨੇ, ਉਹਨਾਂ ਨੇ ਸਾਰਾ ਪੜ੍ਹਿਆ, ਇਹਦੇ ਵਿੱਚੋਂ ਕੀ ਨਿਕਲਦਾ ਸਾਰੇ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰ ਲਈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਤੁਸੀਂ ਪੜ੍ਹਿਆ National Policy Framework on Agriculture Marketing, ਜਿਹੜਾ ਇਹਨਾਂ ਨੇ ਨਵਾਂ ਨਾਂ ਦਿੱਤਾ ਹੈ, ਕੀ ਇਹ ਇਕੱਲਾ ਮਾਰਕੀਟਿੰਗ ਦਾ ਕਾਨੂੰਨ ਹੈ ਜਾਂ ਉਹ ਤਿੰਨੇ ਖੇਤੀ ਕਾਨੂੰਨ ਹੈ ਜਾਂ ਇਹ ਉਹਨਾਂ ਤੋਂ ਵੱਖਰਾ ਹੈ? ਇਹ ਕੀ ਚੀਜ਼ ਹੈ, ਇਹਦੇ ਵਿੱਚ ਕੀ ਲਿਖ ਕੇ ਆਇਆ ਹੁਣ?
ਦੇਖੋ ਜੀ, ਇਹ ਜਿਹੜਾ ਇਹ 3 in 1 ਆ, ਇਹਦੇ ਚ ਤਿੰਨੋਂ ਕੁਛ ਹੀ ਆ, ਮੰਡੀ ਨੂੰ ਖਤਮ ਕਰਨ ਦਾ ਵੀ, ਕੰਟਰੈਕਟ ਫਾਰਮਿੰਗ ਵਾਲਾ ਵੀ, ਔਰ ਜਿਹੜੀ ਹੈਗੀ ਆ ਅਸਿੱਧੇ ਤਰੀਕੇ ਨਾਲ ਕਿ ਜਨਤਕ ਜਿਹੜੀ ਵੰਡ ਪ੍ਰਣਾਲੀ ਆ, ਉਹ ਤਾਂ ਫਿਰ ਜੇ ਖਰੀਦ ਨਹੀਂ ਹੋਣੀਗੀ ਤੇ MSP ਨਹੀਂ ਰਹਿਣਾਗਾ, ਜਨਤਕ ਵੰਡ ਪ੍ਰਣਾਲੀ ਦੀ ਜਿਹੜੀ ਖਤਮ ਉਹ ਹੋਣੀ ਹੋਣੀ ਹੈ।
ਠੀਕ ਹੈ।
ਪਰ ਇਹਦੇ 'ਚ ਜਿਹੜਾ ਉਹਨਾਂ ਨੇ ਪਹਿਲੇ ਨੰਬਰ ਤੇ ਆਪਣਾ ਵਿਜ਼ਨ ਦੱਸਿਆ ਕਿ ਸਾਡਾ ਵਿਜ਼ਨ ਕੀ ਆ। ਵਿਜ਼ਨ ਉਹ ਕਹਿੰਦੇ ਆ ਕਿ ਜਿਹੜੀਆਂ ਮਤਲਬ ਮਲਟੀਪਲ ਮਾਰਕੀਟਸ ਜਿਹੜੀਆਂ ਨੇ ਉਹ ਕਿਸਾਨ ਨੂੰ ਅਸੀਂ ਪ੍ਰੋਵਾਈਡ ਕਰਾਉਣੀਆਂ ਨੇ, ਯਾਨੀ ਕਿ ਇੱਕ ਪਰਮਾਨੈਂਟ ਮਾਰਕੀਟ ਨਹੀਂ ਰਹੂਗੀ। ਔਰ ਦੂਸਰਾ ਜਿਹੜਾ ਉਹਨਾਂ ਨੇ ਕਿਹਾ ਮਿਸ਼ਨ ਆ ਸਾਡਾ, ਜਿਹੜਾ ਮਿਸ਼ਨ ਉਹਨਾਂ ਨੇ ਬੜੇ ਇਹ ਸੋਹਣੇ ਸ਼ਬਦਾਂ 'ਚ ਸ਼ੁਰੂਆਤ ਕੀਤੀ ਆ ਕਿ ਜਿਹੜਾ ਵੀ ਖੇਤੀਬਾੜੀ ਆ ਨਾ, ਇਹ ਸਟੇਟ ਸਬਜੈਕਟ ਆ, ਕਿਉਂਕਿ ਜਦੋਂ ਤਿੰਨ ਖੇਤੀ ਕਾਨੂੰਨ ਆਏ ਤਾਂ ਉਦੋਂ ਮਤਲਬ ਸਾਰੀ ਗੱਲਬਾਤ 'ਚ ਸਾਰੇ ਵਰਤਾਂਤ ਦੇ ਵਿੱਚ ਇਹ ਹੈ ਕਿ ਖੇਤੀ ਜਿਹੜੀ ਸੂਬਿਆਂ ਦਾ ਅਧਿਕਾਰ ਖੇਤਰ ਆ, ਕੇਂਦਰ ਨੂੰ ਇਹਦੇ ਤੇ ਕਾਨੂੰਨ ਬਣਾਉਣ ਦਾ ਕੋਈ ਅਧਿਕਾਰ ਨਹੀਂਗਾ। ਤੇ ਇਸ ਵਾਰ ਕੇਂਦਰ ਨੇ ਜਦੋਂ ਇਹ Mission of National Policy Framework ਜਿਹੜਾ ਇਹਦੇ ਹੈਡਿੰਗ ਹੇਠ ਜਦੋਂ ਲਿਖਣਾ ਸ਼ੁਰੂ ਕੀਤਾ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਕਿ ਇਹ ਸਾਡਾ ਉਦੇਸ਼ ਜਿਹੜਾ ਹੈਗਾ ਕਿ ਖੇਤੀ ਨੀਤੀ ਜਿਹੜਾ ਇਹਦੇ ਬਾਰੇ ਮਾਰਕੀਟਿੰਗ ਬਾਰੇ ਵੀ ਸੂਬੇ ਬਣਾਉਣ, ਵੀ ਕਿਉਂਕਿ ਜਿਹੜੀ ਹੈਗੀ ਆ ਇੰਡੀਅਨ ਕਨਸਟੀਟਿਊਸ਼ਨ ਮੁਤਾਬਕ ਜਿਹੜਾ ਸਟੇਟ ਸਬਜੈਕਟ ਆ। ਪਰ ਜਿਹੜਾ ਉਹਨਾਂ ਨੇ ਅੱਗੇ ਇਹ ਕਹਿ ਕੇ ਸੂਬਿਆਂ ਦਾ ਅਧਿਕਾਰ ਆ, ਉਸੇ ਪੈਰੇ 'ਚ ਹੀ ਮੈਂ ਇੱਕੋ ਲਾਈਨ ਜਿਹੜੀ ਉਹ ਪੜ੍ਹਨੀ ਚਾਹੂੰਗਾ। ਉਹ ਕਹਿੰਦਾ ਸੂਬਿਆਂ ਨੂੰ ਕਹਿ ਰਿਹਾ ਕਿ their policy framework to be by and large in consonance with the national policy framework to achieve the goal of making available best possible market and price to the farmers for their produce.
ਕਿ ਸੂਬਿਆਂ ਦਾ ਖੇਤੀ ਆ ਅਧਿਕਾਰ ਖੇਤਰ ਆ, ਪਰ ਸੂਬੇ ਉਸ ਤਰ੍ਹਾਂ ਨੀਤੀ ਬਣਾਉਣ ਜਿਸ ਤਰ੍ਹਾਂ ਅਸੀਂ ਆ ਪਾਲਿਸੀ ਫਰੇਮਵਰਕ ਬਣਾ ਕੇ ਦੇਤਾ। ਯਾਨੀ ਕਿ ਇੱਕ ਦੇਸ਼ ਤੇ ਇੱਕ ਮੰਡੀ ਜਿਹੜੇ ਉਹ ਪਹਿਲੇ ਤਿੰਨ ਖੇਤੀ ਕਾਨੂੰਨਾਂ 'ਚ ਲਿਆਉਣਾ ਚਾਹੁੰਦੇ ਸੀ, ਉਹ ਬਿਲਕੁਲ ਸਪਸ਼ਟ ਰੂਪ 'ਚ ਇੱਥੇ ਲੈ ਕੇ ਆਏ ਆ। ਔਰ ਇਸੇ ਉਹਦੇ 'ਚ ਜਿਹੜੇ ਆਪਣੀ ਮਿਸ਼ਨ 'ਚ ਲਿਖਦੇ ਆ ਕਿ ਪਬਲਿਕ ਤੇ ਪ੍ਰਾਈਵੇਟ ਦੋਨਾਂ ਦਾ ਜਿਹੜਾ ਕੰਪੀਟੀਸ਼ਨ ਹੋਊਗਾ ਉਹ APMC market ਦੇ ਵਿੱਚ ਹੋਏਗਾ। ਯਾਨੀ ਕਿ ਪ੍ਰਾਈਵੇਟ ਪਲੇਅਰ ਦਾ ਦਾਖਲਾ ਉੱਥੇ ਉਹਨਾਂ ਨੇ ਕਰਤਾ। ਹੁਣ ਜਿੱਥੇ ਪ੍ਰਾਈਵੇਟ ਤੇ ਉਹਦਾ ਪਬਲਿਕ ਦਾ ਹੋਏਗਾ, ਮਤਲਬ ਪਬਲਿਕ ਸੈਕਟਰ ਦਾ ਕੰਪੀਟੀਸ਼ਨ ਹੋਏਗਾ, ਤੇ ਯਕੀਨਨ ਤੌਰ ਤੇ ਸਰਕਾਰ ਜਿਹੜੀ ਹੈਗੀ ਆ ਉਹ ਪ੍ਰਾਈਵੇਟ ਪਲੇਅਰ ਦੇ ਨਾਲ ਖੜੀ ਹੈਗੀ ਆ। ਆਪਾਂ ਦੇਖਦੇ ਹਾਂ ਕਿ ਸਰਕਾਰੀ ਜਦੋਂ ਸਕੂਲਾਂ ਨੂੰ ਬੰਦ ਕਰਨ ਤੇ ਆਏ ਤੇ ਕਿਵੇਂ ਪ੍ਰਾਈਵੇਟ ਸਕੂਲ ਜਿਹੜੇ ਸੀ ਵਧੇ, ਕਿਉਂਕਿ ਸਰਕਾਰਾਂ ਨੇ ਚਲਾਉਣੇ ਛੱਡਤੇ। ਸਰਕਾਰੀ ਹਸਪਤਾਲ, ਇੱਕ ਇੱਕ ਸਰਕਾਰੀ ਅਦਾਰਾ ਜਿਹੜਾ ਸੀਗਾ ਉਹ ਸਰਕਾਰ ਨੇ ਜਾਣਬੁੱਝ ਕੇ ਫੇਲ ਕੀਤਾ ਤਾਂ ਕਿ ਲੋਕ ਪ੍ਰਾਈਵੇਟ ਪਲੇਅਰ ਵਾਲੇ ਪਾਸੇ, ਪ੍ਰਾਈਵੇਟ ਸੈਕਟਰ ਵਾਲੇ ਪਾਸੇ ਜਾਣ। ਔਰ ਉਸੇ ਤਰ੍ਹਾਂ ਮੰਡੀ ਦੇ ਵਿੱਚ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਔਰ ਇਹਦੇ 'ਚ ਹੀ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਮਕੈਨਿਜ਼ਮ ਲੈ ਕੇ ਆਉਣਾ to mitigate the uncertainties of market and price. ਇਹਦਾ ਮਤਲਬ ਕੋਈ ਫਿਕਸ ਪ੍ਰਾਈਸ ਜਿਹੜੀ ਆ ਉਹ ਨਹੀਂ ਹੋਊਗੀ, ਕੋਈ MSP ਜਿਹੜਾ ਹੈਗਾ ਉਹ ਨਹੀਂ ਆਊਗਾ। ਇਹ ਮੋਟੇ ਰੂਪ ਦੇ ਵਿੱਚ ਉਹਨਾਂ ਦਾ ਜਿਹੜਾ ਵਿਜ਼ਨ ਹੈਗਾ ਨੈਸ਼ਨਲ ਪਾਲਿਸੀ ਫਰੇਮਵਰਕ ਦਾ, ਉਹ ਇਹ ਆ।
ਇਹ ਇੱਕ ਹਿਸਾਬ ਨਾਲ ਜਿਵੇਂ ਪਹਿਲਾਂ ਤੁਸੀਂ ਜਦੋਂ ਇਹ ਕਾਨੂੰਨ ਸਾਰੀਆਂ ਜਥੇਬੰਦੀਆਂ, ਸਾਰੇ ਲੋਕ ਰੱਦ ਕਰਵਾ ਕੇ ਆਏ, ਤਾਂ ਉਦੋਂ ਇਹ ਲੱਗਦਾ ਸੀ ਕਿ ਇੱਕ ਵੱਡੀ ਜਿੱਤ ਹੈ, ਇਹ ਕਾਨੂੰਨ ਅਸੀਂ ਰੱਦ ਕਰਵਾ ਲਏ। ਤਾਂ ਕੀ ਲੱਗਦਾ ਕੇਂਦਰ ਉਹ ਚੀਜ਼ ਨੂੰ ਫਿਰ ਮੰਨਦੀ ਸੀ ਜਾਂ ਉਹ ਪਾਲਿਸੀ, ਜਿਵੇਂ ਕਿਹਾ ਜਾਂਦਾ ਕਿ ਪਾਲਿਸੀ ਤਹਿਤ ਹੈ, ਇਹ ਚੀਜ਼ਾਂ ਆਉਣੀਆਂ ਹੀ ਆ, ਜਿਹੜੀਆਂ ਕਾਰਪੋਰੇਟਾਂ ਦੀਆਂ ਪਾਲਿਸੀਆਂ ਲਾਗੂ ਹੋਣਗੀਆਂ ਜਾਂ ਸਿੱਧੇ ਜਾਂ ਅਸਿੱਧੇ ਰੂਪ 'ਚ, ਕੀ ਲੱਗਦਾ ਫਿਰ ਉਹ ਚੀਜ਼ ਨੂੰ ਦੁਬਾਰਾ ਉਹਨਾਂ ਚੀਜ਼ਾਂ ਦੇ ਉੱਤੇ ਉਹੀ ਦਬਾਅ ਹੇਠ ਦੁਬਾਰਾ ਚੀਜ਼ਾਂ ਲੈ ਕੇ ਆਈਆਂ ਜਾ ਰਹੀਆਂ?
ਮਨਿੰਦਰ, ਇਹ ਜਦੋਂ ਤਿੰਨ ਖੇਤੀ ਕਾਨੂੰਨ ਰੱਦ ਹੋਏ ਉਦੋਂ ਵੀ ਆਪਾਂ ਇਹ ਕਹਿ ਰਹੇ ਸੀਗੇ ਕਿ ਆਪਾਂ ਜਿਹੜੀ ਨੀਤੀ ਆ, ਨੀਤੀ ਉਹੀ ਆ, ਨੀਤੀ ਦਾ ਇੱਕ ਪ੍ਰਗਟਾਵਾ ਸੀ ਤਿੰਨ ਖੇਤੀ ਕਾਨੂੰਨ, ਉਹ ਪ੍ਰਗਟਾਵਾ ਖਤਮ ਹੋਇਆ, ਪਰ ਸਟੇਟ ਇਹਨੂੰ ਆਪਣੀ ਪਾਲਿਸੀ ਨੂੰ ਅਲੱਗ-ਅਲੱਗ ਤਰੀਕੇ ਨਾਲ ਜਿਹੜਾ ਪ੍ਰਗਟ ਕਰੇਗਾ। ਕਿਉਂਕਿ 1995 ਦੇ ਵਿੱਚ ਜਦੋਂ WTO ਹੋਂਦ 'ਚ ਆਇਆ ਤੇ WTO ਕਿਉਂਕਿ ਦੁਨੀਆ ਦੇ ਜਿਹੜੇ ਧਨਾਢ ਮੁਲਕ ਆ, ਉਹਨਾਂ ਨੇ ਜਿਹੜੀ ਉੱਥੋਂ ਦੇ ਲੱਖ ਲੱਖ ਏਕੜ ਦੇ ਵੱਡੇ ਫਾਰਮ ਨੇ, 70,000 ਵੱਡੇ ਏਕੜ ਦੇ ਫਾਰਮ ਨੇ, ਉਹਨਾਂ ਦੀ ਜਿਹੜੀ ਸਰਪਲਸ ਪ੍ਰੋਡਕਸ਼ਨ ਸੀਗੀ ਉਹਨਾਂ ਨੂੰ ਖਪਾਉਣ ਦੇ ਵਾਸਤੇ ਉਹਨਾਂ ਨੂੰ ਮੰਡੀ ਚਾਹੀਦੀ ਸੀਗੀ। ਤੇ ਆਰਥਰ ਡੰਕਲ ਨਾਂ ਦੇ ਬੰਦੇ ਨੇ ਜਿਹੜਾ ਯੂਰਪੀਅਨ ਯੂਨੀਅਨ ਨੂੰ ਔਰ ਅਮਰੀਕਾ ਦੀ ਫਾਰਮਰ ਲੌਬੀ ਨੂੰ ਮਨਜ਼ੂਰ ਸੀ, ਇੱਕ ਡਰਾਫਟ ਤਿਆਰ ਕੀਤਾ ਜਿਹਨੂੰ ਡੰਕਲ ਡਰਾਫਟ ਕਹਿੰਦੇ ਸੀ। ਔਰ ਉਹ ਡਿਸਕਸ਼ਨ ਤੋਂ ਬਾਅਦ 1995 ਦੇ ਵਿੱਚ ਗੈਟ ਦੀ ਥਾਂ ਤੇ 1995 ਦੇ ਵਿੱਚ WTO ਸੀ ਜਿਹੜਾ ਉਹ ਹੋਂਦ ਚ ਆ ਗਿਆ। ਜੇ ਆਪਾਂ ਉਹਦੇ ਮੋਟੇ ਜਿਹੀਆਂ ਦੋ ਤਿੰਨ ਗੱਲਾਂ ਕਹੀਏ, ਉਹਨੇ ਕਿਹਾ ਕਿ ਸਰਕਾਰੀ ਖਰੀਦ ਤੋਂ ਸਰਕਾਰ ਬਾਹਰ ਹੋਵੇ, ਯਾਨੀ ਕਿ ਪ੍ਰਾਈਵੇਟ ਪਲੇਅਰ ਆਵੇ ਖਰੀਦ ਦੇ ਵਿੱਚ, ਔਰ ਜਿਹੜੀ ਜਨਤਕ ਵੰਡ ਪ੍ਰਣਾਲੀ ਆ ਉਹਦੇ ਤੋਂ ਸਰਕਾਰ ਜਿਹੜੀ ਹੈਗੀ ਆ ਬਾਹਰ ਹੋਵੇ।
ਯਾਨੀ ਕਿ ਜਿਸ ਤਰ੍ਹਾਂ ਆਪਾਂ ਦੇਖਦੇ ਕਿ ਇੱਥੇ ਕਰੋੜਾਂ ਲੋਕਾਂ ਨੂੰ ਰਾਸ਼ਨ ਡਿਪੂਆਂ ਤੇ ਸਸਤਾ ਰਾਸ਼ਨ ਦਿੱਤਾ ਜਾਂਦਾ ਹੈਗਾ ਲੋੜਵੰਦ ਲੋਕਾਂ ਨੂੰ, ਵੀ ਉਹਦੇ ਤੋਂ ਜਿਹੜਾ ਬਾਹਰ ਹੋਵੇ। ਔਰ ਤੀਸਰਾ, ਜਿਹੜੀਆਂ ਸਬਸਿਡੀਆਂ ਨੇ ਉਹ ਮੁਕੰਮਲ ਰੂਪ ਦੇ ਜਿਹੜਾ ਸੀਗਾ ਉਹ ਖਤਮ ਕਰੇ। ਔਰ 1995 ਚ ਜਦੋਂ ਇਹ WTO ਆਇਆ, ਉਸ ਦੌਰ ਤੇ ਭਾਰਤ ਦੇ ਵਿੱਚ ਰਲੀਆਂ ਮਿਲੀਆਂ ਸਰਕਾਰਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਸੀਗੀਆਂ, ਜਿਸ ਕਰਕੇ ਉਹਨਾਂ ਨੂੰ ਇੱਕੋ ਧੱਕੇ ਦੇ ਨਾਲ WTO ਦੀ ਫੁੱਲ ਫਲੈਜ ਪਾਲਿਸੀ ਲਾਗੂ ਕਰਨੀ ਜਿਹੜੀ ਮੁਸ਼ਕਲ ਸੀ। ਔਰ ਜਦੋਂ 1914 ਦੇ ਵਿੱਚ ਇੱਕ ਮਜ਼ਬੂਤ ਸਰਕਾਰ ਜਿਹਨੂੰ ਕਹਿੰਦੇ ਆਈ ਆ, ਉਹਨੇ ਫਿਰ ਜਿਹੜਾ ਸਹਿਜੇ ਸਹਿਜੇ ਪਿਛਲੀਆਂ ਸਰਕਾਰਾਂ ਆ ਰਹੀਆਂ ਸੀ, ਉਹਨੇ ਤਿੰਨੋਂ ਕਾਨੂੰਨ ਲਿਆ ਕੇ ਜਿਹੜਾ ਸੀਗਾ ਸਾਰਾ ਕੁਝ ਇੱਕੋ ਬੱਕੇ ਜਿਹੜਾ ਕਾਰਪੋਰੇਟ ਦਾ ਸੀਗਾ ਨੀਤੀ ਸੀ, ਉਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਖਿਲਾਫ ਅੰਦੋਲਨ ਹੋਇਆ ਤੇ ਉਹਦੇ 'ਚ ਮੋਦੀ ਸਰਕਾਰ ਨੂੰ ਪਿੱਛੇ ਹਟਣਾ ਪਿਆ। ਤਾਂ ਉਹ ਖੇਤੀ ਕਾਨੂੰਨ ਤਾਂ ਵਾਪਸ ਲੈ ਲਏ, ਪਰ ਭਾਰਤ WTO ਦਾ ਹਿੱਸਾ, ਭਾਰਤ ਇੱਥੇ ਕਾਰਪੋਰੇਟ ਪੱਖੀ ਖੇਤੀ ਲਿਆਉਣਾ ਚਾਹੁੰਦਾ ਹੈਗਾ, ਭਾਰਤ ਉਸੇ ਨੀਤੀ ਤੇ ਜਿਹੜਾ ਹੈਗਾ ਚੱਲ ਰਿਹਾ ਔਰ ਉਹਨੂੰ ਅੱਜ ਇਹ ਨਵੇਂ ਜਿਹੜਾ ਸੀਗਾ ਉਹ ਲੈ ਕੇ ਆਏ ਆ। ਤੁਸੀਂ ਦੇਖੋ ਕਿ ਇਹਦੇ 'ਚ ਉਹਨਾਂ ਨੇ ਬਿਲਕੁਲ ਲਿਖਿਆ ਕਿ ਜਿਹੜੇ ਸਾਈਲੋ, ਵੇਅਰ ਹਾਊਸ ਤੇ ਕੋਲਡ ਸਟੋਰੇਜ ਨੇ, ਇਹਨਾਂ ਨੂੰ ਮਾਰਕੀਟ ਯਾਰਡ ਦਾ ਸਟੇਟਸ ਦਿੱਤਾ ਜਾਵੇ। ਯਾਨੀ ਕਿ ਜਿਹੜੇ ਹੁਣ ਕਾਰਪੋਰੇਟ ਘਰਾਣੇ ਸਾਈਲੋ ਖੋਲ ਰਹੇ ਆ, ਜੇ ਉਹਨੂੰ ਮੰਡੀ ਮੰਨ ਲਿਆ ਜਾਊਗਾ ਤਾਂ ਹੁਣ ਤਾਂ ਜਿਹੜੇ ਮਤਲਬ ਸਾਈਲੋ ਨੇ ਉਹ ਮਤਲਬ ਕਿ ਕਿਰਾਏ ਤੇ ਨੇ FCI ਦੇ ਕੋਲੇ, ਜਿਵੇਂ ਡਗਰੂ ਵਾਲਾ ਅਡਾਨੀ ਦਾ ਸਾਈਲੋ ਆ, ਉਹ ਮਾਲਕੀ ਅਡਾਨੀ ਦੀ ਆ, ਪਰ ਉਹ FCI ਦੇ ਕੋਲੇ ਕਿਰਾਏ ਤੇ ਆ। FCI ਆਪਣਾ ਅਨਾਜ ਜਿਹੜਾ ਹੈਗਾ ਉੱਥੇ ਸਟਾਉਂਦਾ। ਪਹਿਲਾਂ ਜਿਵੇਂ ਕੁਝ ਲੋਕ ਇਤਰਾਜ਼ ਕਰਦੇ ਸੀ ਵੀ ਕਿਸਾਨ ਉੱਥੇ ਲੈ ਕੇ ਜਾਂਦੇ ਸੀ, ਤਾਂ ਉਹ ਪ੍ਰੋਪਰ ਖਰੀਦ ਦੇ ਰਾਹੀਂ ਸਰਕਾਰੀ ਖਰੀਦ ਜਿਹੜੀ ਹੁੰਦੀ ਸੀ ਉਹ FCI ਦੇ ਕੋਲੇ ਅਨਾਜ ਜਿਹੜਾ ਵੇਚ ਕੇ ਆਉਂਦੇ ਸੀ। ਪਰ ਹੁਣ ਜਿਹੜੇ ਉਹ ਸਾਈਲੋ ਨੇ ਉਹਨਾਂ ਨੂੰ ਪ੍ਰਾਈਵੇਟ ਮੰਡੀ ਦਾ ਜਿਹੜਾ ਹੈਗਾ ਉਹ ਰੂਪ ਦੇਣ ਵਾਸਤੇ ਇਹਦੇ ਵਿੱਚ ਬਹੁਤ ਕਲੀਅਰ ਕੱਟ ਜਿਹੜੀ ਡਾਇਰੈਕਸ਼ਨ ਹੈਗੀ ਆ ਇਸ ਪਾਲਿਸੀ ਦੇ ਵਿੱਚ ਉਹਨਾਂ ਨੇ ਜਿਹੜੀ ਆ ਉਹ ਦੇ ਦਿੱਤੀ ਹੈਗੀ।
ਅੱਗੇ ਕੀ ਲੱਗਦਾ ਫਿਰ, ਮਤਲਬ ਇਹ ਜਿਹੜੀ ਹੁਣ ਉਹਨਾਂ ਨੇ ਸੂਬਾ ਸਰਕਾਰਾਂ ਨੂੰ ਭੇਜਿਆ, ਪੰਜਾਬ ਸਰਕਾਰ ਕੋਲ ਵੀ ਆਈ, ਅੱਜ ਚਰਚਾ ਵੀ ਹੋਈ ਹੈ ਉਹਦੇ ਤੇ, ਖਬਰ ਵੀ ਲੱਗੀ ਹੈ, ਕੀ ਲੱਗਦਾ ਇਹਨੂੰ ਲਾਗੂ ਕਰਨ ਦੀ ਫੁੱਲ ਫਲੈਜ ਪਾਵਰ ਪੰਜਾਬ ਸਰਕਾਰ ਕੋਲੇ ਹੈ? ਇਹਨੂੰ ਰੋਕ ਵੀ ਸਕਦੀ ਹੈ, ਰੱਦ ਵੀ ਕਰ ਸਕਦੀ ਹੈ ਪੰਜਾਬ ਸਰਕਾਰ ਕਿ ਅਸੀਂ ਨਹੀਂ ਲਾਗੂ ਕਰਨੀ ਇਹ?
ਦੇਖੋ, ਇਹ ਸਰਕਾਰ ਤੇ ਨਹੀਂ, ਇਹ ਲੋਕਾਂ ਦੇ ਦਬਾਅ ਤੇ, ਲੋਕਾਂ ਦੇ ਏਕੇ ਤੇ, ਲੋਕਾਂ ਦੇ ਅੰਦੋਲਨ ਤੇ ਨਿਰਭਰ ਕਰਦਾ। ਕਿਉਂਕਿ ਉਹਨਾਂ ਨੇ ਜਿਵੇਂ ਇਸ ਪਾਲਿਸੀ 'ਚ ਲਿਖਿਆ ਕਿ ਐਗਰੀਕਲਚਰ ਸਟੇਟ ਸਬਜੈਕਟ ਆ, ਪਰ ਉਹਨਾਂ ਨੇ ਕਿਹਾ ਕਿ ਮਤਲਬ ਉਹਦੀ ਕੌਨਸੋਨੈਂਸ ਦੇ ਅਨੁਸਾਰ ਜਿਹੜਾ ਹੈਗਾ ਇਹ ਮਤਲਬ ਜਿਹੜਾ ਸੈਂਟਰ ਨੇ ਜੋ ਪਾਲਿਸੀ ਬਣਾਈ ਉਹਦੇ ਮੁਤਾਬਕ ਬਣੇ। ਜੇ ਲੋਕਾਂ ਦਾ ਦਬਾਅ ਬਣੂਗਾ ਤੇ ਹੋਣਾ, ਨਹੀਂ ਤਾਂ ਤੁਸੀਂ ਇਹ ਦੇਖੋ ਕਿ ਡੈਮ ਸੇਫਟੀ ਐਕਟ ਜਿਹੜਾ ਉਹ ਸਟੇਟ ਸਬਜੈਕਟ ਆ। ਕੇਂਦਰ ਸਰਕਾਰ ਨੇ 2020 ਦਾ ਡੈਮ ਸੇਫਟੀ ਐਕਟ ਪਾਸ ਕੀਤਾ ਹੋਇਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਦੀ ਮੈਂਬਰਸ਼ਿਪ ਖਤਮ ਕਰਤੀ, ਡੈਮਾਂ ਤੇ ਕੇਂਦਰ ਨੇ ਕਬਜ਼ਾ ਕਰ ਲਿਆ, ਪਾਣੀ ਤੇ ਡੈਮ ਸੂਬਿਆਂ ਦਾ ਅਧਿਕਾਰ ਖੇਤਰ ਆ। ਇਹਦੇ ਤੇ ਭਗਵੰਤ ਮਾਨ ਸਾਹਿਬ ਨੂੰ 3 ਵਾਰ SKM ਦੀਆਂ ਮੀਟਿੰਗਾਂ 'ਚ ਕਿਹਾ ਜਾ ਚੁੱਕਾ ਕਿ ਪੰਜਾਬ ਦੀ ਅਸੈਂਬਲੀ 'ਚ ਡੈਮ ਸੇਫਟੀ ਐਕਟ ਦੇ ਖਿਲਾਫ ਰੈਜੂਲੂਸ਼ਨ ਲੈ ਕੇ ਆਓ, ਅੱਜ ਤੱਕ ਨਹੀਂ ਲੈ ਕੇ ਆਏਗੇ। ਜਿਹੜਾ ਕੋਆਪਰੇਟਿਵ ਆ, ਯਾਨੀ ਕਿ ਸਹਿਕਾਰਤਾ ਖੇਤਰ ਆ, ਉਹ ਵੀ ਸਟੇਟ ਸਬਜੈਕਟ ਆ, ਪਰ ਉਹ ਸਟੇਟ ਸਬਜੈਕਟ ਨੂੰ ਬਚਾਉਣ ਵਾਸਤੇ ਵੀ ਭਗਵੰਤ ਮਾਨ ਸਾਹਿਬ ਨੇ ਕੁਝ ਨਹੀਂ ਕੀਤਾਗਾ। ਸਾਡਾ ਵੇਰਕਾ, ਸਾਡਾ ਮਿਲਕ ਫੈਡ ਡਾਊਨ ਜਾ ਰਿਹਾ ਤੇ ਅਮੁੱਲ ਦੇ ਜਿਹੜੇ ਪ੍ਰੋਡਕਟ ਹੈਗੇ ਆ ਉਹ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਹੈਗੇ ਵਿਕ ਰਹੇ ਹੈਗੇ ਆ। ਪੰਜਾਬ ਦੀ ਜਿਹੜੀ ਸਹਿਕਾਰਤਾ ਦਾ ਖੇਤਰ ਹੈਗਾ ਉਹ ਲਗਾਤਾਰ ਜਿਹੜਾ ਟੁੱਟ ਰਿਹਾ ਹੈਗਾ।
ਤੋ ਇਹਦੇ 'ਚ ਇਸ ਗੱਲ ਤੇ ਨਹੀਂ ਵੀ ਸੂਬਾ ਸਰਕਾਰ ਕੀ ਕਰੂਗੀ, ਇਹ ਇਸ ਮੁਲਕ ਪੰਜਾਬ ਦੇ ਕਿਸਾਨਾਂ ਦੇ, ਇੱਥੋਂ ਦੇ ਜਨ ਸਧਾਰਨ ਦੇ ਲੋਕਾਂ ਦੇ ਏਕੇ ਤੇ ਉਹਨਾਂ ਦੇ ਦਬਾਅ ਤੇ ਆ, ਕਿਉਂਕਿ ਕੇਂਦਰ ਸਰਕਾਰ ਨੇ ਤਾਂ ਇਹ ਵੀ ਕਿਹਾ, ਇਹ ਇਸੇ ਪਾਲਿਸੀ ਦੇ ਵਿੱਚ ਹੀ ਲਿਖਿਆ ਕਿ ਉਹਨਾਂ ਨੇ ਹਰ 6 ਮਹੀਨਿਆਂ ਬਾਅਦ ਜਿਹੜੇ ਇਹਨਾਂ ਰਿਫਾਰਮਸ ਨੂੰ ਲਾਗੂ ਕਰੂਗੀ ਸਰਕਾਰ, ਤਿੰਨ ਸੂਬਾ ਸਰਕਾਰਾਂ ਜਿਹੜੀਆਂ ਟੌਪ ਤੇ ਜਾਣਗੀਆਂ। ਕੇਂਦਰ ਦਾ ਖੇਤੀਬਾੜੀ ਮੰਤਰੀ ਹਰ 6 ਮਹੀਨਿਆਂ ਬਾਅਦ ਉਹ ਤਿੰਨ ਸਰਕਾਰਾਂ ਨੂੰ ਜਿਹੜਾ ਐਪਰੀਸੀਏਸ਼ਨ ਲੈਟਰ ਦੇਊਗਾ, ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਉਹ ਸਨਮਾਨਿਤ ਕਰੂਗੀ। ਤੋ ਇਸ ਕਰਕੇ ਕੇਂਦਰ ਤਾਂ ਇਸ ਪਾਲਿਸੀ ਨੂੰ ਸਟੇਟ ਸਬਜੈਕਟ ਕਹਿ ਕੇ ਪਰ ਆਪਣੀ ਗੱਲ ਧੱਕਣ ਵਾਲੇ ਪਾਸੇ ਜਿਹੜਾ ਹੈਗਾ ਉਹ ਲਿਜਾ ਰਿਹਾ ਹੈਗਾ।
ਮੋਟੇ ਪੁਆਇੰਟਾਂ ਦੇ ਵਿੱਚ ਸਾਨੂੰ ਸਮਝਾ ਸਕਦੇ ਹੋ ਕਿ ਇਹਦੇ ਆਉਣ ਵਾਲੇ ਸਮੇਂ 'ਚ ਜੇ ਇਹ ਲਾਗੂ ਹੁੰਦਾ ਹੈ ਤਾਂ ਕਿਸਾਨਾਂ ਤੇ ਕੀ ਪ੍ਰਭਾਵ ਪੈਣਗੇ, ਕਿਸਾਨਾਂ ਦੇ ਕੀ ਕੀ ਨੁਕਸਾਨ ਹੈ, ਮੋਟੇ ਜਿਹੇ ਲਫ਼ਜ਼ਾਂ ਦੇ ਵਿੱਚ ਜੇ ਸਮਝਾਉਣਾ।
ਮੈਂ ਤੁਹਾਨੂੰ ਇਸੇ ਚੋਂ ਹੀ ਜਿਹੜਾ ਇਹ ਸਾਰੇ ਖਰੜੇ ਦਾ ਜਿਹਨੂੰ ਕਹਿੰਦੇ ਤੱਤ ਹੈਗਾ, ਉਹ ਉਹਨਾਂ ਨੇ 12 ਪੁਆਇੰਟ ਲਿਖ ਕੇ ਦਿੱਤੇ ਆ ਕਿ ਆਹ 12 ਜਿਹੜੇ ਉਹ ਕਹਿੰਦੇ 12 ਆਇਡੈਂਟੀਫਾਈਡ ਏਰੀਆਜ਼ ਕਿ ਆਹ ਕੰਮ ਤੁਸੀਂ ਕਰਨਾ, ਯਾਨੀ ਕਿ ਇਸ ਪਾਲਿਸੀ ਦੇ ਰਾਹੀਂ ਆਹ ਕਰਾਉਣਾ ਚਾਹੁੰਦੇ ਆ।
ਠੀਕ ਹੈ।
ਪਹਿਲੇ ਨੰਬਰ ਤੇ ਪ੍ਰਾਈਵੇਟ ਮਾਰਕੀਟ, ਵੀ ਪ੍ਰਾਈਵੇਟ ਮੰਡੀਆਂ ਜਿਹੜੀਆਂ ਨੇ ਉਹ ਖੁੱਲਣੀਆਂ ਚਾਹੀਦੀਆਂ ਨੇ। ਤਾਂ ਇਹਦਾ ਮਤਲਬ ਆ ਕਿ APMC ਜਿਹੜਾ ਹੈਗਾ ਉਹ ਖਤਮ ਹੋ, ਸਰਕਾਰੀ ਮੰਡੀਆਂ ਖਤਮ ਹੋਣਗੀਆਂ ਹੀ ਹੋਣੀਆਂ ਨੇ ਜਦੋਂ ਪ੍ਰਾਈਵੇਟ ਮੰਡੀਆਂ ਹੋਣਗੀਆਂ।
ਸਰਕਾਰੀ ਮੰਡੀਆਂ ਨੁਕਸਾਨ ਹੋ ਗਿਆ ਉਹਦੇ।
ਪਹਿਲਾ ਉਦੇਸ਼ ਆ। ਦੂਜਾ ਹੈਗਾ ਡਾਇਰੈਕਟ ਮਾਰਕੀਟਿੰਗ। ਡਾਇਰੈਕਟ ਮਾਰਕੀਟਿੰਗ ਵੀ ਕਿਸਾਨ ਨੂੰ ਇਹ ਕਹਿ ਦਿੱਤਾ ਗਿਆ ਕਿ ਜਿਵੇਂ ਤੇਰੇ ਫਾਰਮ ਗੇਟ ਤੋਂ, ਯਾਨੀ ਕਿ ਉਹਦੇ ਖੇਤੋਂ ਜਾ ਕੇ, ਵੀ ਖੇਤੋਂ ਜਾ ਕੇ ਸਿੱਧੀ ਪ੍ਰੋਡਿਊਸ ਅਸੀਂ ਖਰੀਦ ਲੈਣੀ ਆ, ਮੰਡੀ 'ਚ ਜਾਣਾ ਹੀ ਨਹੀਂ ਹੈ। ਵੀ ਬਾਇਰ ਦਾ ਤੇ ਮਤਲਬ ਸੈਲਰ ਦਾ ਜਿਹੜਾ ਹੈਗਾ ਮੰਡੀ ਤੋਂ ਬਾਹਰ ਜਿਹੜਾ ਹੈਗਾ ਉਹ ਰਿਲੇਸ਼ਨ ਬਣਾਉਣਾ, ਜਿਹਨੂੰ ਉਹ ਡਾਇਰੈਕਟ ਮਾਰਕੀਟਿੰਗ ਕਹਿੰਦੇ ਆ। ਦੂਜਾ ਇਹਦਾ ਆਦੇਸ਼ ਇਹ ਹੈਗਾ। ਤੀਜਾ ਕਿ ਜਿਹੜੇ ਵੇਅਰ ਸਾਈਲੋ ਕੋਲਡ ਸਟੋਰੇਜ ਆ, ਇਹਨਾਂ ਨੂੰ ਮਾਰਕੀਟ ਯਾਰਡ ਡਿਕਲੇਅਰ ਕਰਨਾ। ਜਿਹੜਾ ਕੋਲਡ ਸਟੋਰੇਜ ਕਿਸੇ ਵੀ ਕੰਪਨੀ ਨੇ ਬਣਾ ਲਿਆ, ਕਿਸੇ ਨੇ ਸਾਈਲੋ ਬਣਾ ਲਿਆ, ਕਿਸੇ ਨੇ ਵੇਅਰ ਹਾਊਸ ਬਣਾ ਲਿਆ, ਉਹਨੂੰ ਮੰਡੀ ਦੇ ਰੂਪ 'ਚ ਨੋਟੀਫਾਈਡ ਕਰਨਾ ਵੀ ਉਹ, ਯਾਨੀ ਕਿ ਇਹ ਤੀਜਾ ਕੰਮ ਹੈਗਾ।
ਨਹੀਂ, ਨੁਕਸਾਨ ਇਹਦਾ ਨਾਲ ਨੁਕਸਾਨ ਵੀ ਦੱਸੋ ਜੀ ਕੀ ਹੈਗਾ।
ਵੀ ਇਹਦਾ ਨੁਕਸਾਨ ਬਿਲਕੁਲ ਹੈਗਾ ਹੀ ਆ। APMC market ਦੇ ਵਿੱਚ ਜਦੋਂ ਕੋਈ ਪ੍ਰੋਡਿਊਸ ਜਿਹੜੀ ਹੈਗੀ ਆ ਕੋਈ ਖਰੀਦਦਾ ਹੈਗਾ ਤਾਂ ਉਹ ਮਾਰਕੀਟ ਕਮੇਟੀ ਦੀ ਫੀਸ ਦਿੰਦਾ ਹੈਗਾ, ਉਹ ਯਾਨੀ ਕਿ ਕਮਿਸ਼ਨ ਦਿੰਦਾ ਹੈਗਾ। ਉਹਦੇ ਚੋਂ ਆਪਾਂ ਦੇਖਦੇ ਆਏ ਆ ਹੁਣ ਤੱਕ ਕਿ 8.5% ਜਿਹੜਾ ਸਾਡਾ ਉਹਦੇ ਚੋਂ ਮਾਰਕੀਟ ਕਮੇਟੀ ਚੋਂ ਜੋ ਜੋ ਕੁਝ ਕੱਟਿਆ ਜਾਂਦਾ, ਮਾਰਕੀਟ ਕਮੇਟੀ ਦੀ ਫੀਸ ਸੀ, ਰੂਰਲ ਡਿਵੈਲਪਮੈਂਟ ਫੰਡ ਸੀ, ਕਮਿਸ਼ਨ ਏਜੰਟ ਸੀ। ਇਹਦੇ ਨਾਲ ਜਿਹੜਾ ਉਹ ਆੜਤ ਵਾਲਾ ਸਿਸਟਮ ਹੈਗਾ ਉਹ ਖਤਮ ਹੋਏਗਾ। ਰੂਰਲ ਡਿਵੈਲਪਮੈਂਟ ਫੰਡ ਜਿਹੜਾ ਹੈਗਾ, ਜਿਹੜੀਆਂ ਸਾਡੇ ਪਿੰਡਾਂ ਦੇ ਵਿਕਾਸ ਲਈ ਉਹ ਫੰਡ ਕੱਟਿਆ ਜਾਂਦਾ ਸੀਗਾ, ਉਹ ਖਤਮ ਹੋਏਗਾ। ਔਰ ਵੱਡੀ ਪੱਧਰ ਤੇ ਜਿਹੜਾ ਰੁਜ਼ਗਾਰ ਹੈਗਾ ਮੰਡੀਆਂ 'ਚ ਖਤਮ ਹੋਏਗਾ, ਜਿਹਦੇ 'ਚ ਲੱਖਾਂ ਮਜ਼ਦੂਰ ਜਿਹੜੇ ਹੈਗੇ ਆ ਉਹ ਕੰਮ ਕਰਦੇ। ਸਾਈਲੋ ਦੇ ਵਿੱਚ ਤਾਂ ਸਿੱਧਾ ਮਤਲਬ ਜਾਂਦੀ ਹੈਗੀ ਟਰਾਲੀ ਜਾ ਕੇ ਹੈ ਉਹ ਲੈ ਜਾਂਦੀ ਹੈਗੀ ਆ। ਤੋ ਇਹ APMC market ਨੂੰ ਜਿੱਥੇ ਖਤਮ ਕਰਨਾ, ਉੱਥੇ ਸੂਬਿਆਂ ਦੀ ਇੱਕ ਆਮਦਨ ਦਾ ਸਰੋਤ ਵੀ ਜਿਹੜਾ ਹੈਗਾ ਉਹ ਖਤਮ ਕਰਨਾ, ਇਹ ਜਿਹੜਾ ਇਹਦੇ ਵਿੱਚ ਹੈਗਾ। ਅੱਗੇ ਈ ਟ੍ਰੇਡਿੰਗ ਆ ਗਿਆ।
ਕਿ ਇਲੈਕਟ੍ਰੋਨਿਕ ਟ੍ਰੇਡਿੰਗ ਜਿਹੜੀ ਹੈਗੀ ਆ ਉਹ ਹੋਣੀ ਹੈਗੀ ਆ। ਤੋ ਇਹਦੇ 'ਚ ਬਹੁਤ ਸਾਰੇ ਆਮ ਕਿਸਾਨ, ਜਿਹੜਾ ਛੋਟਾ ਦਰਮਿਆਨਾ ਕਿਸਾਨ ਆ, ਪਛੜਿਆ ਹੋਇਆ, ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਠੱਗੀ ਠੋਰੀਆਂ ਦੀ ਜਿਹੜੀ ਹੈਗੀ ਆ ਉਹ ਪੋਸੀਬਿਲਿਟੀ ਹੈਗੀ ਆ ਉਹ ਬਣੀ ਹੋਊਗੀ। ਉਹਨਾਂ ਨੇ ਕਿਹਾ ਸਿੰਗਲ ਯੂਨੀਫਾਈਡ ਲਾਇਸੈਂਸ ਕਹਿਤਾ ਕਿ ਪਹਿਲਾਂ ਇਹ ਸੀਗਾ ਕਿ ਮੰਨ ਲਓ ਆਪਾਂ ਫਰੀਦਕੋਟ 'ਚ ਬੈਠੇ ਆ, ਜੇ ਮੈਂ ਫਰੀਦਕੋਟ ਦੀ ਮਤਲਬ ਇੱਥੇ ਦਾਣਾ ਮੰਡੀ ਦੇ ਵਿੱਚ ਆੜ੍ਹਤ ਖੋਲ੍ਹਣੀ ਆ ਤਾਂ ਮੈਨੂੰ ਲਾਇਸੈਂਸ ਫਰੀਦਕੋਟ ਦਾ ਬਣਾਉਣਾ ਪਊਗਾ ਤੇ ਕੋਟਕਪੂਰੇ ਦਾ ਵੱਖਰਾ ਬਣਾਉਣਾ ਪਊਗਾ ਜੇ ਕੋਟਕਪੂਰੇ ਆੜ੍ਹਤ ਖੋਲ੍ਹਣੀ ਆ। ਹੁਣ ਉਹਨਾਂ ਨੇ ਇੱਕ ਯੂਨੀਫਾਈਡ ਲਾਇਸੈਂਸ ਕਰਤਾ ਕਿ ਤੁਸੀਂ ਜੇ ਫਰੀਦਕੋਟ ਲਾਇਸੈਂਸ ਬਣਾ ਲਿਆ ਤੇ ਥਰੂ ਆਊਟ ਇੰਡੀਆ ਜਿੱਥੋਂ ਮਰਜ਼ੀ ਵੇਚੋ, ਜਿੱਥੋਂ ਮਰਜ਼ੀ ਖਰੀਦੋ। ਯਾਨੀ ਕਿ ਉਹ ਇੱਕ ਜਿਹਨੂੰ ਕਹਿੰਦੇ ਇੱਕ ਦੇਸ਼ ਇੱਕ ਮੰਡੀ ਵਾਲੀ ਜਿਹੜੀ ਗੱਲ ਹੈਗੀ ਆ, ਉਹ ਯੂਨੀਫਾਈਡ ਲਾਇਸੈਂਸ ਵਾਲੀ ਗੱਲ ਜਿਹੜੀ ਆ ਇਹਦੇ ਤਹਿਤ ਜਿਹੜੀ ਉਹ ਲੈ ਆਏ ਹੈਗੇ ਆ। ਔਰ ਇਹਦੇ 'ਚ ਹੀ ਮੈਂ ਮਤਲਬ ਗਾਂਹ 11ਵਾਂ 12ਵਾਂ ਪੁਆਇੰਟ ਜਿਹੜਾ ਕਿ ਜਿਹੜੀ ਮਾਰਕੀਟ ਫੀਸ ਆ, ਜਿਹੜਾ ਉੱਥੇ ਉਹਨਾਂ ਨੇ ਕਿਹਾ ਕਿ ਪ੍ਰੋਸੈਸਿੰਗ ਯੂਨਿਟ ਲੱਗਣਗੇ APMC market ਦੇ ਵਿੱਚ, ਉਹਨੂੰ ਮਾਰਕੀਟ ਫੀਸ ਤੋਂ ਛੂਟ ਹੋਊਗੀ। ਹੁਣ ਜਿਹੜੇ APMC market ਦੇ ਵਿੱਚ ਪ੍ਰੋਸੈਸਿੰਗ ਯੂਨਿਟ ਲੱਗਣੇ ਆ ਉਹ ਟ੍ਰਿਪਲ ਪੀ ਦੀ ਪਾਲਿਸੀ ਦੇ ਤਹਿਤ ਲੱਗਣੇ ਆ, ਯਾਨੀ ਕਿ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ, ਯਾਨੀ ਕਿ APMC ਦੇ ਵਿੱਚ ਜਿਹੜੀ ਆ ਪ੍ਰਾਈਵੇਟ ਪਲੇਅਰ ਨੂੰ ਇਸ ਤਰ੍ਹਾਂ ਟ੍ਰਿਪਲ ਪੀ ਦੀ ਪਾਲਿਸੀ ਤਹਿਤ ਵਾੜਿਆ ਜਾਣਾ ਹੈਗਾ। ਹੁਣ ਟ੍ਰਿਪਲ ਪੀ ਦੀ ਜਿਹੜੀ ਪਾਲਿਸੀ ਆ ਉਹ ਐ ਨਹੀਂ ਵੀ ਖੇਤੀ 'ਚ ਨਵੀਂ ਆਈ ਆ, ਪਹਿਲਾਂ ਸਿੱਖਿਆ 'ਚ ਆਈ ਆ, ਹੋਰ ਖੇਤਰਾਂ 'ਚ ਆਈ ਆ। ਟ੍ਰਿਪਲ ਪੀ ਦੀ ਪਾਲਿਸੀ ਦੇ ਤਹਿਤ ਮੰਨ ਲਓ ਕੋਈ ਸਕੂਲ ਟ੍ਰਿਪਲ ਪੀ ਦੀ ਪਾਲਿਸੀ ਦੇ ਤਹਿਤ ਜਿਹੜੇ ਸੀਗੇ ਉਹ ਖੋਲ੍ਹ ਦਿੱਤੇ ਗਏ, ਉਹਦੇ 'ਚ ਪੈਸਾ ਸਰਕਾਰ ਨੇ ਲਾਇਆ ਵੱਡੀ ਪੱਧਰ 'ਤੇ, ਤੇ ਹੌਲੀ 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 ਉਹ ਪ੍ਰਾਈਵੇਟ ਘਰਾਣਿਆਂ ਨੂੰ ਜਿਹੜੇ ਸੀ ਉਹ ਦੇ ਦਿੱਤੇ ਗਏ। ਇਹ ਯਾਨੀ ਕਿ ਟ੍ਰਿਪਲ ਪੀ ਦੀ ਪਾਲਿਸੀ ਦੇ ਤਹਿਤ ਜਿਹੜੇ ਪ੍ਰੋਸੈਸਿੰਗ ਯੂਨਿਟ APMC ਦੇ ਵਿੱਚ ਲੱਗਣੇ ਹੈਗੇ ਆ ਉਹਨਾਂ 'ਤੇ ਕੋਈ ਮਾਰਕੀਟ ਫੀਸ ਨਹੀਂ। ਫਿਰ ਉਹ ਕਿਸੇ ਵੀ ਮੰਨ ਲਓ ਦੂਜੇ ਸੂਬੇ ਤੋਂ ਕੋਈ ਜਿੰਸ ਆ ਕੇ ਤੁਹਾਡੀ APMC market 'ਚ ਪ੍ਰੋਸੈਸਿੰਗ ਯੂਨਿਟ ਦੇ ਵਿੱਚ ਜਾਣੀ ਹੈਗੀ ਆ, ਉਹਦੇ 'ਤੇ ਵੀ ਕੋਈ ਟੈਕਸ, ਕੋਈ ਫੀਸ ਤੁਹਾਡੀ ਸੂਬਾ ਸਰਕਾਰ ਜਿਹੜੀ ਹੈਗੀ ਆ ਉਹ ਨਹੀਂ ਲਿਆ ਸਕਦੀਗੀ। ਤੋ ਇਹ 12 ਦੇ 12 ਜਿਹੜੇ ਨੁਕਤੇ ਹੈਗੇ ਆ ਇਹ ਸਾਰੇ ਦੇ ਸਾਰੇ ਯਾਨੀ ਕਿ ਇੱਕ ਦੇਸ਼ ਇੱਕ ਮੰਡੀ ਵਾਲੇ ਪਾਸੇ ਜਿਹੜੇ ਹੈਗੇ ਆ ਉਹ ਵਧ ਰਹੇ ਹੈਗੇ ਆ। ਮੋਟੇ ਰੂਪ ਦੇ ਵਿੱਚ ਇਸ ਨੀਤੀ ਦੇ ਵਿੱਚ ਜਿਹੜਾ ਹੈਗਾ ਉਹ ਇਹ ਹੈਗਾ,
ਇਹ ਚੱਲ ਰਿਹਾ। ਜਿਹੜੀ ਗੱਲ ਕੰਟਰੈਕਟ ਫਾਰਮਿੰਗ ਦੀ ਸੀ ਪਹਿਲਾਂ ਵਾਲਿਆਂ ਦੇ ਵਿੱਚ, ਕੰਟਰੈਕਟ ਫਾਰਮਿੰਗ ਜਿਹੜਾ ਲਾ ਸੀਗਾ, ਉਹ ਹੈ ਇਹਦੇ 'ਚ ਕਿਤੇ ਦਿਖਾਈ ਦਿੰਦਾ ਇਹਦੇ 'ਚ?
ਬਿਲਕੁਲ ਜੀ ਬਿਲਕੁਲ। ਉਹਨਾਂ ਨੇ ਇਹ ਕਿਹਾ ਕਿ ਜਿਹੜਾ ਵੀ ਇੱਕ ਡਿਜੀਟਲਾਈਜੇਸ਼ਨ ਕਰਨਾ ਹੈਗਾ, ਵੀ ਡਿਜੀਟਲ ਕਰ ਦੇਣਾ ਸਾਰਾ ਕੁਝ, ਕਿ ਕਿੱਥੇ ਕਿਹੜੀ ਚੀਜ਼ ਪੈਦਾ ਹੋਈ, ਉਹਦੀ ਕਿਸ ਤਰ੍ਹਾਂ ਦੀ ਗ੍ਰੇਡਿੰਗ ਆ, ਮਤਲਬ ਉਹਦੀ ਫਸਲ ਦੀ ਕੁਆਲਿਟੀ ਕਿਹੋ ਜਿਹੀ ਆ। ਹੁਣ ਕੁਆਲਿਟੀ ਵਾਲੀ ਗੱਲ ਪਹਿਲਾਂ ਜਿਹੜੀ ਕੰਟਰੈਕਟ ਫਾਰਮਿੰਗ ਦੇ ਵਿੱਚ ਆਈ ਸੀਗੀ, ਉਦੋਂ ਜਿਹੜਾ ਕਿਸਾਨ ਜਥੇਬੰਦੀਆਂ ਦਾ ਇਤਰਾਜ਼ ਇਹ ਸੀਗਾ ਕਿ ਕੁਆਲਿਟੀ ਉਸ ਚੀਜ਼ ਦੀ ਹੋ ਸਕਦੀ ਆ ਜਿੰਦੀ ਪ੍ਰੋਡਕਸ਼ਨ ਇਨਡੋਰ ਹੁੰਦੀ ਆ, ਜਿੰਦੀ ਪ੍ਰੋਡਕਸ਼ਨ ਹੀ ਆਊਟਡੋਰ ਹੁੰਦੀ ਆ। ਹੁਣ ਮੰਨ ਲਓ ਕੋਈ ਬੰਦਾ ਦੁਕਾਨ 'ਚ ਸਮਾਨ ਰੱਖਿਆ, ਉਹਨੇ ਸਾਰਾ ਦਿਨ ਦੁਕਾਨ ਚਲਾਈ, ਸ਼ਾਮ ਨੂੰ ਤਾਂ ਉਹ ਸ਼ਟਰ ਸਿੱਟ ਕੇ ਲੋਕ ਲਾ ਕੇ ਚਲਾ ਗਿਆ, ਅੰਦਰ ਪਈ ਚੀਜ਼ ਤਾਂ ਉਵੇਂ ਖਰਾਬ ਨਹੀਂ ਨਾ ਹੋਣੀਗੀ। ਤੇ ਇਹਨੂੰ ਹੁਣ ਖੇਤਾਂ ਨੂੰ ਤਾਂ ਕੋਈ ਐ ਨਹੀਂ ਹੁੰਦਾ ਵੀ ਛੱਤ ਪਈ ਹੁੰਦੀ, ਕੋਈ ਲੋਕ ਨਹੀਂ ਨਾ ਲੱਗਦਾਗਾ। ਇਹ ਤਾਂ ਕੁਦਰਤ ਤੇ ਨਿਰਭਰ ਆ, ਗੜੇ ਵੀ ਪੈ ਸਕਦੇ ਆ, ਮੀਂਹ ਵੀ ਪੈ ਸਕਦਾ, ਔਰ ਕਈ ਵਾਰੀ ਸਾਡੀਆਂ ਫਸਲਾਂ ਡਿਸਕਲਰ ਹੋ ਜਾਂਦੀਆਂ ਨੇ, ਡੈਮੇਜ ਹੋ ਜਾਂਦੀਆਂ ਨੇ, ਦਾਣਾ ਮਾਜੂ ਜਿਹਾ ਹੋ ਜਾਂਦਾ ਹੈਗਾ। ਤੋ ਇਹ ਕੁਦਰਤ ਤੇ ਨਿਰਭਰ ਆ ਖੇਤੀ। ਇਹਦੇ 'ਚ ਜਿਹੜੀ ਕੁਆਲਿਟੀ ਵਾਲੀ ਸ਼ਰਤ ਰੱਖਣੀ ਹੈਗੀ ਆ, ਇਹ ਬਿਲਕੁਲ ਜਿਹੜੀ ਹੈਗੀ ਆ ਉਹ ਕਿਸਾਨ ਵਿਰੋਧੀ ਆ। ਇਹ ਤਿੰਨ ਖੇਤੀ ਕਾਨੂੰਨਾਂ ਵਾਲੀ ਗੱਲ ਵੇਲੇ ਵੀ ਜਿਹੜਾ ਅਸੀਂ ਕਹਿੰਦੇ ਰਹੇ ਆ। ਹੁਣ ਜਦੋਂ ਡਿਜੀਟਲਾਈਜੇਸ਼ਨ ਹੋ ਜਾਣਾ ਸਾਰਾ ਕੁਝ, ਕਿੱਥੇ ਕੀ ਆ ਹਨਾ, ਉਹ ਕਿੱਦਾਂ ਦੀ ਕੁਆਲਿਟੀ ਆ, APMC market ਤੋਂ ਬਾਹਰ ਹੋ ਗਿਆ, ਜਿਹੜੀ ਡਾਇਰੈਕਟ ਮਾਰਕੀਟਿੰਗ ਹੋ ਗਈ। ਹੁਣ ਜੇ ਕਿਤੇ ਕੁਆਲਿਟੀ ਪਸੰਦ ਨਹੀਂ ਆਉਂਦੀਗੀ, ਜਿਹੜਾ ਮਤਲਬ ਪ੍ਰਾਈਵੇਟ ਪਲੇਅਰ ਨੂੰ ਕੁਆਲਿਟੀ ਪਸੰਦ ਨਹੀਂ ਆਉਂਦੀਗੀ, ਅਨਾਜ ਦੀ ਕੁਆਲਿਟੀ ਘੱਟ ਮਾੜੀ ਹੋ ਗਈ, ਠੀਕ ਆ, ਉਸ ਅਨਾਜ ਦਾ ਕੀ ਬਣੂਗਾ? ਉਹ ਕਿਸਾਨ ਦੀ ਫਸਲ ਜੇ ਨਹੀਂ ਵਿਕੂਗੀ, ਕੌਡੀਆਂ ਦੇ ਭਾਅ ਵਿਕੂਗੀ, ਤਾਂ ਯਕੀਨਨ ਤੌਰ ਤੇ ਖੇਤੀ ਹੋਰ ਘਾਟੇ ਦਾ ਸੌਦਾ ਬਣੂਗੀ ਤੇ ਜਿਹੜੇ ਕਿਸਾਨ ਆ ਖੇਤੀ ਚੋਂ ਹੋਰ ਵੱਡੀ ਪੱਧਰ ਤੇ ਜਿਹੜਾ ਬਾਹਰ ਹੋਣ ਵਾਸਤੇ ਜਿਹੜੇ ਹੈਗੇ ਆ ਉਹ ਮਜਬੂਰ ਹੋਣਗੇ।
ਇੱਕ ਕੋਈ ਕਹਿੰਦੇ ਵੀ ਇਹਦੇ 'ਚ ਇਹ ਵੀ ਹੈ, ਪ੍ਰਾਈਵੇਟ ਮੰਡੀ ਹੈ ਜਿਹੜੀ ਉਹ ਸ਼ੇਅਰ ਬਾਜ਼ਾਰ ਨਾਲ ਜੁੜੇਗੀ, ਕੋਈ ਅਜਿਹਾ ਵੀ ਪ੍ਰੋਸੈਸ ਹੈ ਕੋਈ ਇਹਦੇ ਵਿੱਚ ਆਇਆ ਜਿਹੜਾ?
ਬਿਲਕੁਲ ਜੀ, ਇਹ ਸਾਰੀਆਂ ਗੱਲਾਂ ਇਹਦੇ 'ਚ ਹੈਗੀਆਂ ਨੇ।
ਠੀਕ ਹੈ।
ਠੀਕ ਆ, ਔਰ ਇਹਦੇ 'ਚ ਤੁਸੀਂ ਇਹ ਦੇਖੋ ਕਿ ਉਹਨਾਂ ਨੇ ਇੱਕ ਆ ਜਿਹੜਾ ਮੈਂ ਹੋਰ ਚੈਪਟਰ 8 ਵਿੱਚ ਉਹ ਕਹਿੰਦੇ ease of doing agri trade, ਵੀ ਜਿਹੜਾ ਐਗਰੀ ਟ੍ਰੇਡ ਕਰਨ ਦੇ ਵਿੱਚ ਜਿਹੜਾ ਈਜ਼ ਆਵੇ, ਉਹਨੂੰ ਸੁਖਾਲਾ ਬਣਾਇਆ ਜਾਵੇ, ਉਹਦੇ ਵਾਸਤੇ ਜਿਹੜਾ ਪ੍ਰਾਈਵੇਟ ਪਲੇਅਰ ਨੂੰ ਜਿਹੜਾ ਹੈਗਾ ਉਹ ਇਨਕਰੇਜ ਕੀਤਾ ਜਾਵੇ। ਇਹ ਸਾਰਾ ਕੁਝ ਇਹਦੀ ਜਿਹੜੀ 34-35 ਪੇਜ ਦੀ ਇਹ ਰਿਪੋਰਟ ਹੈਗੀ ਆ, ਇਹਦੇ 'ਚ ਉਹਨਾਂ ਨੇ ਜਿਹੜੀ ਚੀਜ਼ਾਂ ਨੇ ਉਹ ਲਿਆਂਦੀਆਂ ਨੇ। ਇਹ ਅਸਲ ਦੇ ਵਿੱਚ ਜਿਹੜੇ ਤਿੰਨੋਂ ਖੇਤੀ ਕਾਨੂੰਨ ਸੀਗੇ, ਇਹਨਾਂ ਨੂੰ ਇਕੱਠੇ ਕਰਕੇ ਯਾਨੀ ਕਿ 3 ਇਨ 1 ਜਿਹੜਾ ਸੀਗਾ ਉਹ ਬਣਾਤਾ। ਪਹਿਲਾਂ ਅਸੀਂ ਉਹ ਮੰਨਦੇ ਸੀ ਵੀ ਉਹ ਟ੍ਰਿਪਲ ਮਰਡਰ ਕਨਸਪੀਰੇਸੀ ਸੀ ਕਿ ਉਹ ਕਿਸਾਨ ਦਾ, ਗਾਹਕ ਦਾ, ਮਜ਼ਦੂਰ ਦਾ, ਯਾਨੀ ਕਿ ਸਾਰਿਆਂ ਦਾ ਜਿਹੜਾ ਕਤਲ ਸੀਗਾ ਉਹ ਕਰਦੇ ਸੀਗੇ। ਉਹ ਕਾਨੂੰਨ ਵਾਪਸ ਹੋਏ ਤੇ ਹੁਣ ਜਦੋਂ ਇਹ ਪਾਲਿਸੀ ਆ ਗਈ ਤਾਂ ਇਹਦਾ ਮਤਲਬ ਆ ਕਿ ਇਸ ਮੁਲਕ ਦੀ ਕਿਸਾਨੀ ਨੂੰ, ਇਸ ਮੁਲਕ ਦੇ ਲੋਕਾਂ ਨੂੰ ਇਹ ਸਮਝਣਾ ਪਊਗਾ ਕਿ ਲੜਾਈ ਦਾ ਆਕਾਰ ਕਿੱਡਾ ਵੱਡਾ ਹੈਗਾ, ਕਿ ਲੜਾਈ ਜਿਹੜੀ ਆ ਤੁਹਾਡੀ ਉਹ ਇਕੱਲੇ ਇਹ ਨਹੀਂ ਵੀ ਕਾਰਪੋਰੇਟ, ਆਪਾਂ ਕਹਿ ਦਿੰਦੇ ਆ ਨਾ ਵੀ ਕਾਰਪੋਰੇਟ, ਬਹੁਤ ਸਾਰੇ ਸ਼ਬਦ ਕਾਰਪੋਰੇਟ ਵਰਤਦੇ ਆ, ਕੋਈ ਜਿਹੜੀ ਅਮੀਰ ਕੰਪਨੀ ਹੈਗੀ ਆ, ਕਾਰਪੋਰੇਟ ਇੱਥੋਂ ਤੱਕ ਨਹੀਂ ਰਹਿੰਦਾ ਗਾ। ਜੇ ਅੱਜ ਪੂਰੀ ਦੁਨੀਆ ਦੇ ਵਿੱਚ WTO ਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ ਹੈਗਾ ਤਾਂ ਤੁਹਾਨੂੰ WTO ਸਾਮਰਾਜੀ ਮੁਲਕਾਂ ਦੀ ਸੰਸਥਾ ਹੈਗੀ ਆ, ਔਰ ਉਹਨਾਂ ਦੀ ਸੰਸਥਾ ਹੀ ਨਾਟੋ ਆ, ਉਹਨਾਂ ਦੀ ਸੰਸਥਾ ਹੀ ਜਿਹੜੀ ਹੈਗੀ ਆ UNO ਆ। ਔਰ ਜਿਹੜੀਆਂ ਜਿਹੜੀਆਂ ਮੁਲਕ ਦੀਆਂ ਸਰਕਾਰਾਂ ਕਾਰਪੋਰੇਟ ਦੇ ਖਿਲਾਫ ਗਈਆਂ, ਉੱਥੇ ਉੱਥੇ ਜਿਹੜੇ ਤਖਤਾਂ ਤੱਕ ਪਲਟਾਏ ਗਏ। ਅਮਰੀਕਾ ਦੀ ਖੁਫੀਆ ਏਜੰਸੀ ਦਾ ਅਧਿਕਾਰੀ ਜੌਨ ਪਾਰਕਿੰਸ, ਉਹਦੀ ਇੱਕ ਕਾਫੀ ਡਿਟੇਲਡ ਇੰਟਰਵਿਊ ਛਪੀ, ਪੰਜਾਬੀ 'ਚ ਕਿਤਾਬ ਵੀ ਮਿਲਦੀ ਆ, ਆਰਥਿਕ ਹਤਿਆਰੇ ਦਾ ਇਕਬਾਲੀਆ ਬਿਆਨ, ਜਿਹਦੇ 'ਚ ਉਹ ਕਹਿੰਦਾ ਕਿ ਸਾਮਰਾਜੀ ਜਿਹੜੇ ਮੁਲਕ ਆ ਉਹ ਤਿੰਨ ਤਰੀਕਿਆਂ ਨਾਲ ਦੁਨੀਆ ਲੁੱਟਦੇ ਆ। ਪਹਿਲਾਂ ਆਪਣੀਆਂ ਜਿਹੜੀਆਂ ਨੇ ਕਾਰਪੋਰੇਟ ਘਰਾਣੇ ਭੇਜ ਕੇ, ਜੇ ਉੱਥੋਂ ਦੀ ਸਰਕਾਰ ਜਿਹੜੀ ਹੈਗੀ ਆ ਵਿਕਾਊ ਆ, ਉਹ ਕਾਰਪੋਰੇਟ ਘਰਾਣੇ ਦੇ ਮੁਤਾਬਕ ਚੱਲਦੀ ਆ, ਉੱਥੋਂ ਦਾ ਸਭ ਕੁਝ ਜੋ ਕੀਮਤੀ ਜਲ ਜੰਗਲ ਜ਼ਮੀਨ ਆ ਉਹ ਆਪਣੇ ਕੰਟਰੋਲ 'ਚ ਕਰ ਲੈਂਦੇ ਆ। ਜੇ ਕਿਤੇ ਸਰਕਾਰ ਅੜਦੀ ਆ ਵੀ ਸਰਕਾਰ ਉਹ ਕਾਰਪੋਰੇਟ ਘਰਾਣੇ ਦੇ ਮੁਤਾਬਕ ਨਹੀਂ ਚੱਲਦੀਗੀ, ਤਾਂ ਉਹਦੇ 'ਚ ਫਿਰ ਉਹ ਕੀ ਕਰਦੇ ਆ, ਉੱਥੇ ਕਿਸੇ ਫੌਜੀ ਨੂੰ ਗੰਢ ਕੇ ਫੌਜੀ ਜਰਨੈਲ ਨੂੰ ਤਖਤਾ ਪਲਟਾਉਂਦੇ ਆ। ਇੱਥੋਂ ਤੱਕ ਕਿ ਅਮਰੀਕਾ ਦੀ ਇੱਕ ਜਿਹੜੀ ਸੀਗੀ ਕੰਪਨੀ, ਉਹਨੂੰ ਚਿੱਲੀ ਦੇ ਰਾਸ਼ਟਰਪਤੀ ਅਲੈਦੇ ਨੇ ਨੈਸ਼ਨਲਾਈਜ਼ ਕਰਤਾ ਔਰ ਚਿੱਲੀ ਦੇ ਵਿੱਚ ਤਖਤਾ ਪਲਟਾਇਆ ਔਰ ਚਿੱਲੀ ਦੇ ਰਾਸ਼ਟਰਪਤੀ ਜਿਹੜਾ ਸੀਗਾ ਉਹ ਮਰਨ ਵਾਸਤੇ ਜਿਹੜਾ ਸੀ ਉਹ ਮਜਬੂਰ ਹੋਇਆ। 1973 ਚ ਚਿੱਲੀ 'ਚ ਹੋਇਆ, ਰਾਸ਼ਟਰਪਤੀ ਅਲੈਦੇ ਨੂੰ ਹਟਾਇਆ ਗਿਆ ਔਰ ਉਸ ਤੋਂ ਬਾਅਦ ਜਿਹੜੇ ਅਮਰੀਕਾ ਪੱਖੀ ਕਾਬਜ ਹੋਏ, ਕਿਉਂਕਿ ਅਲੈਦੇ ਨੂੰ ਮਤਲਬ ਮਾਰਕਸਿਸਟ ਜਾਂ ਕਮਿਊਨਿਸਟ ਮੰਨਿਆ ਜਾਂਦਾ ਸੀਗਾ, ਤਾਂ ਉੱਥੇ ਬਹੁਤ ਸਾਰੇ ਬੰਦੇ ਜਿਹੜੇ ਉਹਦੇ ਸੰਗਠਨ ਦੇ ਸੀ ਉਹਨਾਂ ਨੂੰ ਚੁਣ ਚੁਣ ਕੇ ਜਿਹੜਾ ਸੀਗਾ ਉਹ ਕਤਲ ਕੀਤਾ ਗਿਆ। ਕੰਮ ਕੀ ਕੀਤਾ ਸੀ ਉਹਨੇ? ਸਿਰਫ ਇੱਕ ਕਾਰਪੋਰੇਟ ਘਰਾਣੇ ਨੂੰ, ਇੱਕ ਮਲਟੀਨੇਸ਼ਨ ਕੰਪਨੀ ਨੂੰ ਉਹਨੂੰ ਨੈਸ਼ਨਲਾਈਜ਼ ਕਰਤਾ ਸੀ, ਉਹਨੂੰ ਸਰਕਾਰੀ ਕਰਤਾ ਸੀਗਾ। ਇਸ ਕਰਕੇ ਆਪਾਂ ਜਦੋਂ ਦੁਸ਼ਮਣ ਦਾ ਆਕਾਰ ਸਮਝਾਂਗੇ ਫਿਰ ਸਾਨੂੰ ਪਤਾ ਲੱਗੂਗਾ ਕਿ ਲੜਾਈ ਕਿੱਡੀ ਵੱਡੀ ਸਿਰਜਣ ਦੀ ਜਿਹੜੀ ਹੈਗੀ ਆ ਜ਼ਰੂਰਤ ਆ। ਅਗਲਾ ਉਹ ਕਹਿੰਦਾ ਵੀ ਸਿੱਧਾ ਹਮਲਾ ਕਰਨ ਵਾਲਾ, ਉਹ ਸਾਡੇ ਸਾਹਮਣੇ ਇਰਾਕ ਦੀ ਐਗਜ਼ਾਮਪਲ ਆ। ਹੁਣ ਸਦਾਮ ਹੁਸੈਨ ਨਾਲ ਕੀ ਰੌਲਾ ਸੀ ਅਮਰੀਕਨ ਸਾਮਰਾਜਵਾਦ ਦਾ ਕਿ ਉਹ ਡਾਲਰ ਦੀ ਸਰਦਾਰੀ ਨੂੰ ਚੈਲੰਜ ਕਰਦਾ ਸੀ। ਉਹ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੂੰ ਉਹਨਾਂ ਦੀ ਕਰੰਸੀ ਦੇ ਵਿੱਚ ਜਿਹੜਾ ਸੀਗਾ ਉਹ ਤੇਲ ਦੇਣ ਨੂੰ, ਉਹਨਾਂ ਦੀ ਕਰੰਸੀ 'ਚ ਵਪਾਰ ਕਰਨ ਨੂੰ ਜਿਹੜਾ ਸੀਗਾ ਉਹ ਤਿਆਰ ਸੀ, ਜਿਹੜਾ ਇਸ ਤਰ੍ਹਾਂ ਦੀ ਮਤਲਬ ਕਿ ਉਹ ਡਾਲਰ ਦੀ ਹੈਜਮਨੀ ਨੂੰ ਚੈਲੰਜ ਕਰਦਾ ਸੀ। ਔਰ ਕਿੰਨੇ ਤਰ੍ਹਾਂ ਦੇ ਬਹਾਨੇ ਬਣਾ ਕੇ ਸਦਾਮ ਹੁਸੈਨ ਨੂੰ ਜਿਸ ਤਰ੍ਹਾਂ ਕਤਲ ਕੀਤਾ ਗਿਆ, ਜਿਸ ਤਰ੍ਹਾਂ ਉਹਨੇ ਸਾਰੀ ਦੁਨੀਆ ਦੇ ਸਾਹਮਣੇ ਦਲੇਰੀ ਨਾਲ ਫਾਂਸੀ ਦਾ ਰੱਸਾ ਚੁੰਮਿਆ ਆਪਦੇ ਮੁਲਕ ਦੀ ਯਾਨੀ ਕਿ ਮਿੱਟੀ ਦੀ ਖਾਤਰ, ਮਤਲਬ ਅਮਰੀਕਨ ਸਾਮਰਾਜ ਅੱਗੇ ਝੁਕਿਆ ਨਹੀਂ ਹੈ, ਮਤਲਬ ਉਹਨਾਂ ਹਾਕਮਾਂ ਦੇ ਨਾਲ ਇਹ ਕੀਤਾ ਗਿਆ। ਤੇ ਅਸੀਂ ਆਪਣੇ ਹਾਕਮਾਂ ਤੋਂ ਜੇ ਇਹ ਆਸ ਕਰੀਏ ਵੀ ਇਹ ਕੰਮ ਕਰਨਗੇ ਤਾਂ ਅਸੀਂ ਆਸ ਕਰਾਂਗੇ ਕਿ ਨਰਿੰਦਰ ਮੋਦੀ ਤੋਂ, ਜੇ ਅਸੀਂ ਕਹੀਏ ਵੀ ਨਰਿੰਦਰ ਮੋਦੀ ਇਹ ਕੰਮ ਕਰੂਗਾ ਪੋਲੇ ਪੈਰੀ ਜਾਂ ਪੰਜਾਬ ਸਰਕਾਰ ਕਰੂਗੀ, ਇਹਨਾਂ ਸਰਕਾਰਾਂ ਤੋਂ ਭਗਤ ਸਿੰਘ ਹੋਣ ਦੀ ਆਸ ਕਰਨਾ ਹੋਊਗਾ। ਜਦੋਂ ਇਹ ਹੋਣਾ, ਜਦੋਂ ਦਿੱਲੀ ਮੋਰਚਾ ਸੀ ਉਦੋਂ ਵੀ ਜਿਹੜਾ ਸਾਡਾ MSP ਤੇ ਕਾਨੂੰਨ ਵਾਲੀ ਗੱਲ ਸੀ, ਵਖਰੇਵਾਂ ਜਿਹੜਾ ਕੁਝ ਜਥੇਬੰਦੀਆਂ ਨਾਲ ਇਹੀ ਸੀ ਕਿ ਇਹ ਲੜਾਈ ਸਾਮਰਾਜ ਦੇ ਖਿਲਾਫ ਆ, WTO ਚੋਂ ਭਾਰਤ ਨੂੰ ਬਾਹਰ ਕੱਢਣ ਦੀ ਲੜਾਈ ਆ ਔਰ ਇਹ ਕਿਸੇ ਛੋਟੇ-ਮੋਟੇ ਅੰਦੋਲਨ ਨਾਲ ਨਹੀਂ ਹੋਣੀਗੀ। ਇਹ ਪੰਜਾਬ ਵਾਂਗੂ ਘੱਟੋ ਘੱਟ ਅੱਧਾ ਮੁਲਕ ਜਿਹੜਾ ਹੈਗਾ ਉੱਠੇ, ਇੱਕ ਤਿੱਖਾ ਕਿਸਾਨ ਅੰਦੋਲਨ ਮੁਲਕ ਪੱਧਰੀ ਹੋਵੇ ਜਿਹਨੂੰ ਦੂਸਰੇ ਤਬਕੇ ਜਿਹੜੇ ਹਮਾਇਤ ਕਰਨ, ਤਾਂ ਹੀ ਅਸੀਂ ਕਾਰਪੋਰੇਟ ਨੂੰ ਖੇਤੀ ਚੋਂ ਬਾਹਰ ਕੱਢ ਸਕਦੇ ਹਾਂ, ਤਾਂ ਹੀ ਭਾਰਤ WTO ਤੋਂ ਬਾਹਰ ਆ ਸਕਦਾ, ਔਰ ਤਾਂ ਹੀ ਜਿਹੜਾ ਹੈਗਾ ਅਸੀਂ MSP ਤੇ ਗਰੰਟੀ ਕਾਨੂੰਨ ਜਿਹੜਾ ਬਣਵਾ ਸਕਦੇ ਹੈਗੇ ਆ। ਓਨਾ ਸਮਾਂ ਕਦੇ ਤਿੰਨ ਕਾਨੂੰਨ ਤੇ ਕਦੇ ਆ ਜਿਹੜਾ ਇਸ ਤਰ੍ਹਾਂ ਦੀਆਂ ਪਾਲਿਸੀਆਂ ਆਉਂਦੀਆਂ ਰਹਿਣੀਆਂ ਨੇ। ਜੇ ਅਸੀਂ ਇਹਨੂੰ ਲੜ ਕੇ ਵਾਪਸ ਵੀ ਕਰਵਾ ਲਾਂਗੇ ਤਾਂ ਇਹਦਾ ਮਤ ਸਮਝਿਓ ਕਿ ਉਹ ਕਾਰਪੋਰੇਟ ਪੱਖੀ ਖੇਤੀ ਨੀਤੀ ਜਿਹੜੀ ਹੈਗੀ ਆ ਜਾਂ ਕਾਰਪੋਰੇਟ ਪੱਖੀ ਜਿਹੜਾ ਇਕਨੋਮਿਕ ਡਿਜ਼ਾਈਨ ਆ ਉਹ ਬਦਲ ਲੈਣਗੇ। ਇਹਦੇ ਵਾਸਤੇ ਸਾਨੂੰ ਮੁਲਕ ਪੱਧਰੀ ਇੱਕ ਵੱਡੀ ਲਹਿਰ ਉਸਾਰੇ ਬਿਨਾਂ ਜਿਹੜਾ ਉਹ ਨਹੀਂ ਸਰਨਾਗਾ।
ਮਤਲਬ ਇੱਕ ਸਿੰਪਲ ਦੱਸ ਦਿਓ ਵੀ ਤਿੰਨ ਕਾਨੂੰਨ ਖੇਤੀ ਕਾਨੂੰਨ ਦੁਬਾਰਾ ਆ ਗਏ ਆ।
ਤਿੰਨ ਖੇਤੀ ਕਾਨੂੰਨ ਲਿਆਉਣ ਵਾਸਤੇ ਕੇਂਦਰ ਸਰਕਾਰ ਨੇ ਚਲਾਕੀ ਨਾਲ ਇਹ ਕਹਿਤਾ ਕਿ ਸਾਡੇ ਤਿੰਨ ਖੇਤੀ ਕਾਨੂੰਨ ਤੱਕ ਰੱਦ ਕਰਾਤੇ ਕਿਸਾਨਾਂ ਨੇ, ਇਹ ਤਿੰਨ ਖੇਤੀ ਕਾਨੂੰਨ ਲਾਗੂ ਕਰਨ ਦੀ ਜ਼ਿੰਮੇਵਾਰੀ ਹੁਣ ਉਹਨਾਂ ਨੇ ਸੂਬਾ ਸਰਕਾਰਾਂ ਨੂੰ ਦੇਤੀ ਆ, ਇਹ ਕਹਿ ਕੇ ਕਿ ਸੂਬਿਆਂ ਦਾ ਅਧਿਕਾਰ ਆ, ਪਰ ਲਾਗੂ ਉਵੇਂ ਕਰੋ ਜਿਵੇਂ ਅਸੀਂ ਚਾਹੁੰਦੇ ਆ।
ਜਿਵੇਂ ਮੈਂ ਇੱਕ ਸਵਾਲ ਲੈਣਾ ਵੀ ਆਖਰੀ ਸਵਾਲ ਹੈ, ਡੱਲੇਵਾਲ ਸਾਹਿਬ ਜਿਹੜੇ ਆ ਉਹ ਮਰਨ ਵਰਤ ਤੇ ਚੱਲ ਰਹੇ ਨੇ MSP ਨੂੰ ਲਾਗੂ ਕਰਾਉਣ ਲਈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਲਈ, ਜਿਹੜੀਆਂ ਮਤਲਬ ਰਹਿੰਦੀਆਂ ਮੰਗਾਂ ਸੀ ਜਿਹੜੀਆਂ ਕੇਂਦਰ ਸਰਕਾਰ ਮੰਨ ਚੁੱਕੀ ਸੀ, ਮੁੱਕਰੀ ਆ ਬਾਅਦ ਚ, ਉਹ ਲਾਗੂ ਕਰਾਉਣ ਲਈ ਲੜ ਰਹੇ ਨੇ। ਤਾਂ ਮਤਲਬ ਇੱਕ ਪਾਸੇ ਤਾਂ ਉਹਨਾਂ ਦਾ ਐਡਾ ਘੋਲ ਚੱਲ ਰਿਹਾ, ਉਹ ਲੜਾਈ ਲੜ ਰਹੇ ਨੇ, ਦੂਜੇ ਪਾਸੇ ਉਹਨਾਂ ਦੇ ਘੋਲ ਤੇ ਉਹਨਾਂ ਦੀ ਮੰਗ ਮੰਨਣ ਦੀ ਬਜਾਏ ਜਿਹੜੀਆਂ ਰਹਿੰਦੀਆਂ ਮਤਲਬ ਪੁਰਾਣੀਆਂ ਚੀਜ਼ਾਂ ਸੀ ਉਹ ਵੀ ਲਾਗੂ ਕਰਨ ਜਾ ਰਹੀ ਹੈ।
ਦੇਖੋ, ਇਹ ਤਾਂ ਆਪਾਂ ਦਿੱਲੀ ਮੋਰਚੇ ਵੇਲੇ ਇਹੀ ਵਖਰੇਵਾਂ ਸੀ ਡੱਲੇਵਾਲ ਸਾਹਿਬ ਨਾਲ। ਉਹ ਕਹਿੰਦੇ ਸੀ ਕੁਛ ਦਿਨ ਹੋਰ ਬਹਿ ਲਈਏ। ਅਸੀਂ ਕਿਹਾ ਕਿ ਜਿਹੜਾ ਤਿੰਨ ਖੇਤੀ ਕਾਨੂੰਨਾਂ ਦਾ ਕਿਲ੍ਹਾ ਆਪਾਂ ਫਤਿਹ ਕੀਤਾ ਵੀ ਆਪਾਂ ਲਗਭਗ 1.5 ਸਾਲ ਲੜਾਈ ਲੜੀ ਹੈ, ਜਿਹੜਾ MSP ਦਾ ਕਿਲ੍ਹਾ ਉਹ ਇਸ ਤੋਂ ਕਿਤੇ ਵੱਡਾ, ਔਰ ਉਹਦੇ ਵਾਸਤੇ ਜਿਹੜੀ ਥੱਕੀ ਹੋਈ ਫੌਜ ਨਾਲ ਇਸ ਤੋਂ ਕਿਤੇ ਵੱਡੇ ਕਿਲ੍ਹੇ ਤੇ ਹਮਲਾ ਨਹੀਂ ਕਰਨਾ ਚਾਹੀਦਾ। ਫੌਜ ਨੂੰ ਦਮ ਦੇਣ ਦੀ ਲੋੜ ਆ ਔਰ ਹੋਰ ਫੌਜ ਭਰਤੀ ਕਰਨ ਦੀ ਜ਼ਰੂਰਤ ਆ। ਵੱਡੀ ਕਿਸਾਨ ਲਹਿਰ ਤੋਂ ਉਸਾਰਨ ਦਾ ਮਤਲਬ ਇਹ ਆ ਕਿ ਹੋਰ ਵੱਡੀ ਫੌਜ ਭਰਤੀ ਕਰੀਏ ਤੇ ਫਿਰ MSP ਵਾਲੇ ਕਿਲ੍ਹੇ ਤੇ ਚੜ੍ਹਾਈ ਕਰੀਏ, ਤਾਂ ਇਹ ਕਿਲ੍ਹਾ ਜਿਹੜਾ ਸੀਗਾ ਉਹ ਫਤਿਹ ਕਰ ਸਕਦੇ ਆ। ਪਰ ਡੱਲੇਵਾਲ ਸਾਹਿਬ ਨੂੰ ਲੱਗਦਾ ਸੀ ਕੁਝ ਦਿਨ ਹੋਰ ਬੈਠਣ ਦੇ ਨਾਲ ਇਹ ਹੋ ਜਾਣਾ ਹੈਗਾ। ਹੁਣ ਬੈਠਿਆਂ ਨੂੰ ਤਾਂ ਉੱਥੇ ਵੀ ਮਤਲਬ 10 ਮਹੀਨੇ ਹੋ ਚੱਲੇ ਆ, ਪਰ ਕੇਂਦਰ ਆਪਣੀ ਜਿਹੜੀ ਉਸੇ ਰਫ਼ਤਾਰ ਤੇ ਚੱਲ ਰਿਹਾ ਹੈਗਾ। ਇਸ ਕਰਕੇ ਇਸੇ ਤਰ੍ਹਾਂ ਦੀ ਮੂਵਮੈਂਟ ਬਿਹਾਰ 'ਚ ਹੋਵੇ, ਮਹਾਰਾਸ਼ਟਰ 'ਚ ਹੋਵੇ, ਆਂਧਰਾ 'ਚ ਹੋਵੇ, ਤੇਲੰਗਾਨਾ 'ਚ ਹੋਵੇ, ਯੂਪੀ 'ਚ ਹੋਵੇ, ਮੁਲਕ ਦੇ ਵੱਡੇ ਹਿੱਸੇ ਦੇ ਵਿੱਚ, ਔਰ ਸੰਯੁਕਤ ਕਿਸਾਨ ਮੋਰਚਾ ਇੱਕ ਪੈਨ ਇੰਡੀਆ ਇੱਕ ਵੱਡੀ ਫਾਰਮਰ ਮੂਵਮੈਂਟ ਵਾਸਤੇ ਲਗਾਤਾਰ ਜਿਹੜਾ ਹੈਗਾ ਉਹ ਯਤਨਸ਼ੀਲ ਆ। ਕਿਉਂਕਿ ਇਹ ਨਹੀਂ ਕਿ ਹੁਣ ਇਹ ਤਿੰਨ ਖੇਤੀ ਕਾਨੂੰਨ ਆ ਗਏ, ਨੀਤੀ ਆ, ਮਤਲਬ ਇਹ ਖਰੜਾ ਆ ਗਿਆ। ਹੁਣ ਜਿਹੜੀ ਨੀਤੀ ਆਯੋਗ ਦੀ ਰਿਪੋਰਟ ਆ, ਨੀਤੀ ਆਯੋਗ ਦੀ ਰਿਪੋਰਟ ਇਹ ਕਹਿੰਦੀ ਆ ਕਿ 75 ਕਰੋੜ ਲੋਕ ਖੇਤੀ 'ਚ ਲੱਗੇ ਹੋਏ ਆ, ਔਰ ਨੀਤੀ ਆਯੋਗ ਦੀ ਰਿਪੋਰਟ ਇਹ ਕਹਿੰਦੀ ਕਿ 60 ਕਰੋੜ ਲੋਕ ਫਾਲਤੂ ਲੱਗੇ ਹੋਏ ਖੇਤੀ 'ਚੋਂ, 60 ਕਰੋੜ ਤੋਂ ਵੱਧ ਲੋਕ ਖੇਤੀ 'ਚੋਂ ਬਾਹਰ ਕੱਢਣੇ ਆ। ਉਹ ਤਾਂ ਨੀਤੀ ਆਯੋਗ ਦੀ ਰਿਪੋਰਟ ਆ ਨਾ, ਉਹ ਨਾ ਇਸ ਪਾਲਿਸੀ ਦੇ ਵਿੱਚ ਹੈਗਾ, ਉਹ ਨਾ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਸੀ, ਉਹ ਤਾਂ ਜਿਹੜੀ ਉਹਦੀ ਨੀਤੀ ਆ ਉਹ ਉਹਦੇ ਮੁਤਾਬਕ ਹੈਗਾ। ਔਰ ਤੁਸੀਂ ਇਹ ਦੇਖੋ ਕਿ ਭਾਰਤ ਦੇ ਵਿੱਚ ਜਦੋਂ ਜੇ ਅਸੀਂ ਹੰਗਰ ਇੰਡੈਕਸ ਦੀ ਗੱਲ ਕਰੀਏ, ਠੀਕ ਆ, ਭਾਰਤ ਸਰਕਾਰ ਨੇ ਅੱਜ ਤੱਕ ਜਿਹੜਾ ਰਾਈਟ ਟੂ ਫੂਡ ਆ, ਖੁਰਾਕ ਦਾ ਅਧਿਕਾਰ ਆ, ਫੰਡਾਮੈਂਟਲ ਰਾਈਟ ਨਹੀਂ ਆ ਇੰਡੀਆ 'ਚ ਅਜੇ ਵੀ। ਜਿਸ ਮੁਲਕ ਦੇ ਵਿੱਚ ਕਰੋੜਾਂ ਲੋਕ ਭੁੱਖੇ ਜਿਹੜੇ ਹੈਗੇ ਆ ਉਹ ਰਹਿ ਰਹੇ ਹੈਗੇ ਆ, ਉੱਥੇ right to food fundamental right ਅੱਜ ਵੀ ਜਿਹੜਾ ਹੈਗਾ ਉਹ ਨਹੀਂ ਗਾ, ਕਿਉਂਕਿ ਉਹ ਫੂਡ ਨੂੰ ਅੱਜ ਵੀ ਜਿਹੜਾ ਹੈਗਾ ਪ੍ਰੋਫਿਟ ਵਾਲਾ ਮਾਮਲਾ ਜਿਹੜਾ ਹੈਗਾ ਮੰਨਦੇ ਆ। ਅੱਜ ਦੁਨੀਆ ਭਰ 'ਚ ਮੰਦੀ ਆ। ਤੁਸੀਂ ਦੇਖੋ, ਕੱਲ੍ਹ ਕੈਨੇਡਾ ਦੀ ਉਹ ਮੰਤਰੀ ਅਸਤੀਫਾ ਦੇ ਗਏ, ਠੀਕ ਆ। ਇੰਗਲੈਂਡ ਦਾ ਪ੍ਰਧਾਨ ਮੰਤਰੀ ਮੰਨਦਾ ਕਿ ਸਾਡੇ 90 ਲੱਖ ਲੋਕ ਜਿਹੜੇ ਹੈਗੇ ਆ ਉਹ ਬੇਰੁਜ਼ਗਾਰ ਨੇ, ਠੀਕ ਆ। ਉਹਨੇ ਤੇ ਇਹ ਵੀ ਕਿਹਾ ਕਿ ਬੇਰੁਜ਼ਗਾਰੀ ਵੀ ਐਲੀਫੈਂਟ ਇਨ ਦਾ ਰੂਮ, ਵੀ ਇਹ ਸਥਿਤੀ ਜਿਹੜੀ ਹੈਗੀ ਆ ਉਹ ਬਣੀ ਹੋਈ ਆ ਦੁਨੀਆ ਭਰ ਦੇ ਵਿੱਚ। ਟਰੰਪ ਨੇ ਅਮਰੀਕਾ ਫਸਟ ਕਹਿ ਕੇ ਵੀ ਉੱਥੋਂ ਜਿਹੜੇ ਹੈਗੇ ਆ ਉਹ ਬੰਦੇ ਜਿਹੜੇ ਬਾਹਰ ਕੱਢਣੇ ਆ, ਵਿਦੇਸ਼ੀ ਜਿਹੜਾ ਸਮਾਨ ਹੈਗਾ ਉਹਦੀ ਰੋਕ ਲਾਉਣੀ ਹੈਗੀ ਆ। ਦੁਨੀਆ ਭਰ 'ਚ ਜਦੋਂ ਇਹ ਮੰਦੀ ਦੇ ਹਾਲਾਤ ਆ, ਕਾਰਪੋਰੇਟ ਘਰਾਣੇ ਦੀਆਂ ਕੋਈ ਗੱਡੀਆਂ ਖਰੀਦੇ ਨਾ ਖਰੀਦੇ, ਉਹਨਾਂ ਦੇ ਬਣਾਏ ਘਰ ਖਰੀਦੇ ਨਾ ਖਰੀਦੇ, ਉਹਨਾਂ ਦੀਆਂ ਬਣਾਈਆਂ ਕੋਈ ਲਗਜ਼ਰੀ ਗੁੱਡਸ ਖਰੀਦੇ ਨਾ ਖਰੀਦੇ, ਪਰ ਰੋਟੀ ਸਭ ਨੂੰ ਖਰੀਦਣੀ ਪੈਣੀ ਹੈਗੀ ਆ। ਇਸ ਕਰਕੇ ਬਾਕੀ ਸਾਰੇ ਬਿਜ਼ਨਸ ਘਾਟੇ ਜਾਣ, ਰੋਟੀ ਦਾ ਬਿਜ਼ਨਸ ਹਮੇਸ਼ਾ ਮੁਨਾਫਾ ਦਿੰਦਾ ਰਹੂਗਾ, ਕਿਉਂਕਿ ਰੋਟੀ ਤੋਂ ਬਿਨਾਂ ਬੰਦੇ ਦਾ ਨਹੀਂ ਸਰਨਾਗਾ। ਇਸ ਕਰਕੇ ਦੁਨੀਆ ਭਰ ਦੀ ਖੁਰਾਕ ਤੇ ਖੇਤੀ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਆ। ਦੁਨੀਆ ਦੇ ਵੱਡੇ ਹਿੱਸੇ 'ਚ ਉਹ ਕਿਸਾਨੀ ਨੂੰ ਖਤਮ ਕਰ ਚੁੱਕੇ ਆ। ਏਸ਼ੀਆ ਦੇ ਵਿੱਚ ਜਿਹੜੀ ਕਿਸਾਨੀ ਹੈਗੀ ਆ, ਜਿਹੜੇ ਮੁਲਕਾਂ 'ਚ ਬਚੀ ਹੋਈ ਆ, ਉਹਨਾਂ ਨੂੰ ਖਤਮ ਕਰਨ ਵਾਸਤੇ ਜਿਹੜਾ ਹੈਗਾ ਉਹ ਕਾਰਪੋਰੇਟ ਘਰਾਣੇ, ਸਾਮਰਾਜੀ ਮੁਲਕ ਲੱਗੇ ਹੋਏ ਆ। ਇਸ ਗੱਲ ਨੂੰ ਜੇ ਅਸੀਂ ਸਮਝਾਂਗੇ ਤੇ ਫਿਰ ਸਮਝਾਂਗੇ ਕਿ ਦੁਸ਼ਮਣ ਕਿੱਡਾ ਵੱਡਾ, ਫਿਰ ਸਮਝਾਂਗੇ ਕਿ ਉਹਦੇ ਲਈ ਲੜਨ ਦੀ ਤਿਆਰੀ ਕਿੱਡੀ ਵੱਡੀ ਆ, ਤੇ ਫਿਰ ਸਮਝਾਂਗੇ ਕਿ ਕਿਸਾਨ ਲਹਿਰ ਦੀ ਏਕਤਾ ਹੋਰ ਕਿੱਡੀ ਵੱਡੀ ਉਸਾਰਨ ਦੀ ਜਿਹੜੀ ਹੈਗੀ ਆ ਜ਼ਰੂਰਤ ਆ। ਫਿਰ ਅਲੱਗ-ਅਲੱਗ ਧੜੇ ਬਣਾ ਕੇ ਅਸੀਂ ਜਿਹੜੇ ਹੈਗੇ ਉਹ ਨਹੀਂ ਲੜਾਂਗੇ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।
ਤਾਂ ਗੱਲਬਾਤ ਕੀਤੀ ਰਜਿੰਦਰਦੀਪ ਸਿੰਘ ਵਾਲਾ ਨਾਲ, ਸਮਝਿਆ ਜਿਹੜੇ ਤਿੰਨ ਖੇਤੀ ਕਾਨੂੰਨਾਂ ਨੂੰ ਹੁਣ ਨਵੇਂ ਜਿਹੜੇ ਆ ਰੂਪ ਦੇ ਵਿੱਚ ਕੇਂਦਰ ਸਰਕਾਰ ਲਿਆਉਣ ਜਾ ਰਹੀ ਹੈ, ਤਾਂ ਉਹਨਾਂ ਨੇ ਵਿਸਥਾਰਪੂਰਵਕ ਦੱਸਿਆ। ਉਮੀਦ ਹੈ ਤੁਹਾਨੂੰ ਇਹ ਚੀਜ਼ ਸਮਝ ਲੱਗੀ ਹੋਵੇਗੀ। ਹੋਰ ਇਸ ਤਰੀਕੇ ਦੀਆਂ interview ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।